ਜੇ ਤੁਸੀਂ ਪੁਰਾਣੇ ਅਕਾਲੀ ਦਲ ਦੇ ਲੀਡਰਾਂ ਦਾ, ਮਾਸਟਰ ਤਾਰਾ ਸਿੰਘ ਹੋਰਾਂ ਦਾ, ਗਿਆਨੀ ਕਰਤਾਰ ਸਿੰਘ ਹੋਰਾਂ ਦਾ, ਇਹਨਾਂ ਦਾ ਸਾਰਿਆਂ ਦਾ ਕਿਰਦਾਰ ਦੇਖੋ ਤੇ ਇਹਨਾਂ ਦੀ ਜੀਵਨ ਜਿਹੜਾ ਵਾ ਬੀਤ ਗਿਆ ਸੰਘਰਸ਼ ਦੇ ਨਾਲ, ਸਿੱਖਾਂ ਦੇ ਸੰਘਰਸ਼ ਦੇ ਲਈ। ਇੰਦਰਾ ਗਾਂਧੀ ਦੀ ਹਕੂਮਤ ਇੱਕ ਜਿਹੜੀ ਕਹੀ ਜਾਂਦੀ ਹੈ ਕਿ ਉਸ ਵੇਲੇ ਦੀ ਇੱਕ ਤਾਨਾਸ਼ਾਹੀ ਹਕੂਮਤ ਸੀ, ਜਿਹਦੇ ਵਿੱਚ ਐਮਰਜੈਂਸੀ ਵੀ ਲੱਗੀ, ਉਹਦੇ ਵਿੱਚ ਵੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਸੀ ਜਿਹਨੇ ਇੰਦਰਾ ਗਾਂਧੀ ਦੇ ਅੱਗੇ ਘੁੱਟਨੇ ਨਹੀਂ ਟੇਕੇ। ਔਰ ਉਸ ਦੌਰਾਨ ਇੰਦਰਾ ਗਾਂਧੀ ਜਿਹੜੀ ਇੱਕ ਪਾਵਰਫੁਲ ਲੇਡੀ ਮੰਨੀ ਜਾਂਦੀ ਸੀ, ਉਹਦੇ ਸਾਹਮਣੇ ਤੁਸੀਂ ਸੰਘਰਸ਼ ਕੀਤਾ। ਔਰ ਉਹ ਜਿਹੜਾ ਸੰਘਰਸ਼ ਹੈ, ਉਹ ਸੰਘਰਸ਼ ਦੀਆਂ ਗਾਥਾਵਾਂ ਬੜੀਆਂ ਲੰਬੀਆਂ। ਲੇਕਿਨ ਜਿੱਦਾਂ ਜਿੱਦਾਂ ਤਬਦੀਲੀਆਂ ਆਈਆਂ, ਜਿਹੜੀ ਪਾਰਟੀ ਗੁਰਦੁਆਰੇ ਸਾਹਿਬ ਦੇ ਵਿੱਚੋਂ ਚੱਲਦੀ ਸੀ, ਜਿਹੜੀ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲਦੀ ਸੀ, ਜਿਹੜੀ ਖੇਤਾਂ ਦੇ ਵਿੱਚ ਬੈਠ ਕੇ ਕਿਸਾਨਾਂ ਦੇ ਕੋਲੋਂ ਚੱਲਦੀ ਸੀ, ਉਹ ਪਾਰਟੀ ਬਾਅਦ ਦੇ ਵਿੱਚ ਰੈਡੀਸਨ ਹੋਟਲਾਂ ਤੋਂ ਚੱਲਣ ਲੱਗ ਪਈ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਕਮਾਨ ਇਹਦੀ ਆਈ ਤੇ ਉਸ ਤੋਂ ਬਾਅਦ ਇਹ 'ਚ ਕਾਰਪੋਰੇਟ ਦੀ ਐਂਟਰੀ ਹੋਈ। ਵੱਡੇ ਵੱਡੇ ਜਿਹੜੇ ਸਰਮਾਏਦਾਰ ਨੇ ਉਹ ਅਕਾਲੀ ਦਲ ਦੇ ਲੀਡਰ ਬਣ ਗਏ, ਜਿਨ੍ਹਾਂ ਨੂੰ ਅਕਾਲੀ ਦਲ ਦਾ ਇਤਿਹਾਸ ਨਹੀਂ ਪਤਾ। ਅਕਾਲੀ ਦਲ ਦਾ ਇੱਕ ਰੰਗ ਰੂਪ ਹੀ ਬਦਲ ਗਿਆ, ਅਕਾਲੀ ਦਲ ਦਾ ਇੱਕ ਕਲਚਰ ਹੀ ਬਦਲ ਗਿਆ। ਔਰ ਪਿੰਡਾਂ ਦੇ ਵਿੱਚ ਜਿਹੜੀਆਂ ਸੱਥਾਂ ਦੇ ਉੱਤੇ ਬਹਿ ਕੇ ਮੀਟਿੰਗਾਂ ਕਰਨ ਵਾਲਾ ਅਕਾਲੀ ਦਲ ਸਰਕਟ ਹਾਊਸ ਤੋਂ ਵੀ ਦੂਰ ਹੋ ਕੇ 5 ਤਾਰਾ ਹੋਟਲ, 7 ਤਾਰਾ ਹੋਟਲ, ਵੱਡੇ ਵੱਡੇ ਮਾਲਸ ਦੇ ਵਿੱਚ ਚਲਾ ਗਿਆ। ਜੇ ਉਹ ਚਲਾ ਗਿਆ ਤੇ ਅਕਾਲੀ ਦਲ ਦੀ ਸੋਚ ਵੀ ਬਦਲ ਗਈ। ਸਿੱਖ ਪੰਥ ਦੇ ਲਈ ਸੰਘਰਸ਼ ਵਾਲੀ ਜਿਹੜੀ ਸੋਚ ਸੀ ਉਹ ਖਤਮ ਹੋ ਕੇ ਸਿਰਫ ਕੁਰਸੀ ਵਾਲੀ ਸੋਚ ਤੇ ਕਾਰਪੋਰੇਟ ਸੋਚ ਬਣ ਗਈ। ਜਿਹੜੇ ਮੁੱਦਿਆਂ ਦੇ ਕਰਕੇ ਅਕਾਲੀ ਦਲ ਨੂੰ ਬਣਾਇਆ ਗਿਆ ਸੀ, ਉਹ ਅੱਜ ਮੁੱਦੇ ਉਲਟਾ ਅਕਾਲੀ ਦਲ ਨੇ ਪੈਦਾ ਕਰ ਦਿੱਤੇ ਆ। ਕਿ ਜਿੱਦਾਂ ਹੀ SGPC Shiromani Gurdwara Prabandhak committee Gurcharan Singh Tohra ਕੋਲੋਂ ਖੋਹੀ ਗਈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੀ ਆਪਾਂ ਅਸਿੱਧੇ ਤੌਰ ਤੇ ਉੱਤੇ ਕਾਬਜ ਹੋਏ। ਉਸ ਤੋਂ ਬਾਅਦ ਆ ਕੇ ਕਾਫੀ ਕੁਝ ਚੇਂਜ ਹੋਇਆ। ਗੁਰਦੁਆਰਿਆਂ ਦੇ ਪੈਸੇ ਦੇ ਗੋਲਕਾਂ ਦੇ ਜਿਹੜੇ ਆ ਇਲਜ਼ਾਮ ਲੱਗੇ ਪੈਸੇ ਦੀ ਦੁਰਵਰਤੋਂ ਦੇ, ਪਹਿਲਾਂ ਨਹੀਂ ਲੱਗੇ ਕਦੀ ਗੋਲਕਾਂ ਦੇ ਇਲਜ਼ਾਮ ਦੇ ਪੈਸੇ। 2015 ਦੇ ਵਿੱਚ ਜਾ ਕੇ ਬਹਿਬਲ ਕਲਾਂ, ਕੋਟਕਪੂਰਾ ਗੋਲੀਕਾਂਡ ਤੇ ਬਰਗਾੜੀ ਕਾਂਡ ਹੋਏ ਔਰ ਇਸ ਤੋਂ ਬਾਅਦ ਉਹਨਾਂ ਦੇ ਉੱਤੇ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਇੱਕ ਚੈਨਲ ਨੂੰ ਟੈਂਟ ਲਾਉਣ ਵਾਸਤੇ ਕਰੋੜਾਂ ਰੁਪਈਏ SGPC ਨੇ ਦੇ ਦਿੱਤੇ। ਵੀ ਗੁਰਦੁਆਰੇ ਦਾ ਗੋਲਕ ਦਾ ਪੈਸਾ, ਲੋਕੀ 10-10 ਰੁਪਏ ਮੱਥਾ ਟੇਕਦੇ, ਉਹ ਚੈਨਲ ਦਾ ਮਾਲਕ ਕੌਣ ਸੀ? ਬਾਦਲ ਪਰਿਵਾਰ ਸੀ। ਤੇ ਜਦੋਂ ਕਿਸਾਨੀ ਕਾਨੂੰਨ ਬਣੇ ਤੇ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਅਗੇਂਸਟ ਹੀ 3 ਦਿਨ 4 ਦਿਨ ਵੀਡੀਓ ਜਾਰੀ ਕਰਦੇ ਰਹੇ ਕਿ ਇਹ ਕਾਨੂੰਨ ਬਹੁਤ ਵਧੀਆ ਨੇ, ਇਹ ਹੱਕ ਦੇ ਕਾਨੂੰਨ ਨੇ। ਜਦੋਂ ਦੇਖਿਆ ਪੰਜਾਬ ਦਾ ਕਿਸਾਨ, ਪੰਜਾਬ ਦੀ ਆਵਾਮ, ਪੰਜਾਬ ਦਾ ਸਿੱਖ ਖੜਾ ਹੋ ਗਿਆ, ਫਿਰ ਆਪਾਂ ਯੂ ਟਰਨ ਲੈ ਲਿਆ। ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਜੋ ਬੋਲਿਆ ਗਿਆ, ਉਸ ਤੋਂ ਬਾਅਦ ਵੀ ਅੱਜ ਵੀ ਅਕਾਲੀ ਦਲ ਜਿਹੜਾ ਤਰਲੋ ਮੱਛੀ ਹੈਗਾ, ਕਿਸੇ ਤਰੀਕੇ ਮੇਰਾ ਭਾਰਤੀ ਜਨਤਾ ਪਾਰਟੀ ਨਾਲ ਕੇਂਦਰ ਨਾਲ ਸਮਝੌਤਾ ਹੋ ਜੇ। ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੂੰ ਕੋਹੇ ਕਰ ਦੇ ਦੇ ਕੇ ਮਾਰਿਆ ਗਿਆ। ਉਹ ਰਿਪੋਰਟ ਤੁਹਾਡੇ ਟੇਬਲ ਤੇ ਪਈ ਹੈ, ਉਹਦੇ ਵਿੱਚ ਲਿਖਿਆ ਹੋਇਆ BP Tiwari ਵੱਲੋਂ ਕਿ ਇਹ ਇੱਕ ਫੇਕ ਮਾਮਲਾ ਬਣਾਇਆ ਗਿਆ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਕਸਟਡੀ ਚੋਂ ਭੱਜ ਗਿਆ। ਤੁਸੀਂ ਅਫਸਰਾਂ ਤੇ ਪਰਚਾ ਦਿਓ, ਅਫਸਰ ਤਾਂ ਉਦੋਂ ਸਾਰੇ ਜੀਂਦੇ ਸੀ, ਸਭ ਕੁਝ ਸੀਗਾ, ਪਰਚਾ ਦਿਓ, ਅੰਦਰ ਕਰੋ, ਪੁੱਛੋ ਡੈੱਡ ਬੋਡੀ ਕਿੱਥੇ ਹੈ।
ਆ ਜਲੰਧਰ ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਨਕੋਦਰ ਦਾ ਹੋਇਆ ਸਾਕਾ, 4 ਸਿੱਖਾਂ ਦੇ ਉੱਤੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਗਿਆ। ਅੱਜ ਵੀ ਰਿਪੋਰਟ ਜਨਤਕ ਨਹੀਂ ਹੋਈ। ਉਸ ਵੇਲੇ ਡੀਸੀ ਜਲੰਧਰ ਸੀਗਾ ਦਰਬਾਰਾ ਸਿੰਘ ਗੁਰੂ ਔਰ ਐਸਐਸਪੀ ਸੀ ਇਜ਼ਹਾਰ ਆਲਮ, ਜਿਨ੍ਹਾਂ ਨੇ ਬਾਅਦ ਚ ਦੋਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਦੋਨਾਂ ਨੂੰ ਅਕਾਲੀ ਦਲ ਨੇ ਆਪਣੀ ਟਿਕਟ ਦਿੱਤੀ, ਇਜ਼ਹਾਰ ਆਲਮ ਨੂੰ ਵਕਫ ਬੋਰਡ ਦਾ ਚੇਅਰਮੈਨ ਬਣਾਇਆ ਤੇ ਅੱਜ ਵੀ ਉਹ ਰਿਪੋਰਟ ਜਿਹੜੀ ਹੈ ਬੰਦ ਪਈ ਹੈ ਬਈ ਇਹ ਗੋਲੀ ਚਲਾਉਣ ਦੇ ਹੁਕਮ ਕਿਹਨੇ ਦਿੱਤੇ ਸੀ। ਬਾਬਾ ਰਾਮ ਰਹੀਮ ਨੂੰ ਤੁਸੀਂ ਅਕਾਲ ਤਖਤ ਸਾਹਿਬ ਤੋਂ ਮਾਫ ਕਰਾਉਂਦੇ ਪਏ ਹੋ, ਜਿਹੜਾ ਕਲੀਅਰ ਹੋ ਗਿਆ ਕਿ ਉਹਨੇ ਬਲਾਤਕਾਰ ਕੀਤਾ, ਉਹਨੇ ਮਰਡਰ ਕੀਤਾ, ਸਜ਼ਾ ਹੋ ਗਈਆਂ, ਤੇ ਤੁਸੀਂ ਉਹਦੀ ਚਿੱਠੀ ਲੈ ਕੇ ਦਰਬਾਰ ਸਾਹਿਬ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫ ਕਰਾਉਂਦੇ ਪਏ ਹੋ। ਜਿੰਨੇ ਸਿੱਖੀ ਦਾ ਘਾਣ ਕੀਤਾ, ਜਿੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਅੰਗ ਪਾੜ ਕੇ ਸੁੱਟੇ, ਤੁਸੀਂ ਉਸ ਪਰਿਵਾਰ ਨੂੰ ਪੈਟਰੋਲ ਪੰਪ ਗਿਫਟ ਕਰ ਰਹੇ ਹੋ। ਜਿਹੜੇ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਏ ਆ, ਜਿਹਦੇ ਉੱਤੇ ਪਰਚੇ ਸੁਮੇਧ ਸਿੰਘ ਸੈਣੀ ਤੇ ਦਰਜ ਹੋ ਰਹੇ ਨੇ ਔਰ ਹੋਏ ਵੀ ਨੇ, ਤੁਸੀਂ ਉਸ ਜਿੰਨੇ ਸਿੱਖੀ ਦਾ ਘਾਣ ਕੀਤਾ ਜਿਨ੍ਹਾਂ ਨੇ, ਤੁਸੀਂ ਉਸ ਅਫਸਰਾਂ ਨੂੰ ਪੰਜਾਬ ਦਾ ਡੀਜੀਪੀ ਲਾਤਾ। ਤੁਸੀਂ ਦੇਖੋ ਨਿੱਜੀ ਚਰਚਾਂ 'ਚ 10-10 ਹਜ਼ਾਰ ਬੰਦਾ ਜਾ ਰਿਹਾ, ਅੰਮ੍ਰਿਤ ਛਕੇ ਬੰਦੇ ਜਾ ਰਹੇ, ਯਾਰ ਕਿੱਥੇ ਆਪਾਂ ਕਿੱਧਰ ਆਪਾਂ ਸਿੱਖੀ ਨੂੰ ਲੈ ਕੇ ਕਿੱਧਰ ਜਾ ਰਹੇ ਹਾਂ? ਇਹਦਾ ਜ਼ਿੰਮੇਦਾਰ ਸਿਰਫ ਉਹੀ ਹੈ ਜਿਨ੍ਹਾਂ ਦੇ ਕੋਲ ਧਰਮ ਦੇ ਪ੍ਰਸਾਰ ਔਰ ਪ੍ਰਚਾਰ ਦੀ ਜ਼ਿੰਮੇਦਾਰੀ ਹੈ। ਹੁਣ ਅੱਜ ਵੀ ਜੇ ਭਾਰਤੀ ਜਨਤਾ ਪਾਰਟੀ ਨਾਲ ਇਹਨਾਂ ਦੀ ਗਠਬੰਧਨ ਦੀ ਗੱਲ ਚੱਲ ਰਹੀ ਹੈ ਤੇ ਜੇ ਬੰਦੀ ਸਿੰਘਾਂ ਦੀ ਰਿਹਾਈ ਤੋਂ ਬਿਨਾਂ ਗਠਬੰਧਨ ਕਰਦੇ ਨੇ ਤਾਂ ਉਹ ਵੀ ਤਾਂ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਨਾ।
ਪੰਥ ਰਤਨ ਫਖਰ-ਏ-ਕੌਮ ਦਾ ਖਿਤਾਬ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ। 2011 ਦੇ ਵਿੱਚ ਇਹ ਖਿਤਾਬ ਦਿੱਤਾ ਗਿਆ, ਪਰ ਉਸ ਤੋਂ ਬਾਅਦ ਹੁਣ ਤੱਕ ਵੱਖ-ਵੱਖ ਮੁੱਦਿਆਂ ਉੱਤੇ ਮੁਖ਼ਤਲਿਫ ਸਮਿਆਂ ਦੇ ਵਿੱਚ ਉਸ ਖਿਤਾਬ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾਂਦੀ ਰਹੀ ਹੈ, ਭਾਵੇਂ ਉਹ 2015 ਦਾ ਸਾਕਾ ਹੋਵੇ ਜਾਂ ਫਿਰ ਹੁਣ ਇਸ ਵੇਲੇ ਜਦੋਂ ਕਾਉਂਕੇ ਕਤਲਕਾਂਡ ਨੂੰ ਲੈ ਕੇ ਪੜਤਾਲ ਚੱਲਦੀ ਪਈ ਹੈ, ਉਸ ਦੀ ਇਨਸਾਫ ਦੀਆਂ ਮੰਗਾਂ ਚੱਲਦੀਆਂ ਪਈਆਂ, ਉਸ ਦਰਮਿਆਨ ਵੀ ਹੁਣ ਇਹ ਮੰਗ ਉੱਠ ਰਹੀ ਹੈ ਕਿ ਫਖਰ-ਏ-ਕੌਮ ਹੁਣ ਤਾਂ ਵਾਪਸ ਲੈ ਲਿਆ ਜਾਵੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਭਾਵੇਂ ਦੁਨੀਆ ਦੇ ਵਿੱਚ ਨਹੀਂ, ਪਰ ਫਖਰ-ਏ-ਕੌਮ ਜਿਹੜਾ ਖਿਤਾਬ ਹੈਗਾ 2011 'ਚ ਦਿੱਤਾ, ਅਜੇ ਤੱਕ ਉਹਨਾਂ ਦੇ ਨਾਂ 'ਤੇ ਬੋਲਦਾ ਆ। ਪਰ ਹੁਣ ਇਹ ਮੰਗਾਂ ਸਰਹੱਦ ਪਾਰ ਤੋਂ ਆਉਣ ਲੱਗ ਗਈਆਂ ਨੇ। ਦੂਰ ਬੈਠੇ ਸਿੰਘ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ, ਫਖਰ-ਏ-ਕੌਮ ਦਾ ਖਿਤਾਬ ਵਾਪਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਕੀ ਹਾਲਾਤ ਬਣੇ ਨੇ ਔਰ ਖਾਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਇਸ ਖਿਤਾਬ ਦੇ ਉੱਤੇ ਹੁਣ ਤੱਕ ਦੇ ਕੀ ਅਪਡੇਟਸ ਹੈਗੇ ਨੇ, ਬਾਕੀ ਗੱਲਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਹੁਣ ਤਾਂ ਖਾਸਾ ਮਾੜਾ ਹਾਲ ਹੋ ਗਿਆ ਆ। ਹੁਣ ਫਖਰ-ਏ-ਕੌਮ ਦਾ ਜਿਹੜਾ ਖਿਤਾਬ ਹੈਗਾ ਆ, ਉਹ ਬੜੀ ਤੇਜ਼ ਮੰਗ ਹੋ ਰਹੀ ਹੈ ਕਿ ਵਾਪਸ ਕਰ ਦਿੱਤਾ ਜਾਵੇ ਫਖਰ-ਏ-ਕੌਮ ਦਾ ਖਿਤਾਬ। ਇੰਨਾ ਜ਼ਿਆਦਾ ਕਿਸ ਤਰ੍ਹਾਂ ਦੇ ਹਾਲਾਤ ਬਣ ਗਏ?
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਹੈ ਕਿ ਜੇ ਅਸੀਂ ਪਿਛੋਕੜ 'ਚ ਜਾ ਕੇ ਦੇਖੀਏ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਰੋਲ ਪੰਥਕ ਪਾਰਟੀ ਸੀ, ਜਿਹਨੂੰ ਆਪਾਂ ਪੰਥ ਦੀ ਪਾਰਟੀ ਕਹੀਏ, ਕਿਉਂਕਿ ਅਕਾਲੀ ਦਲ ਦਾ ਸੰਘਰਸ਼ ਭਰਿਆ ਇਤਿਹਾਸ ਰਿਹਾ। ਐਡਾ ਇਤਿਹਾਸ ਰਿਹਾ ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਟੱਕਰ ਲਿੱਤੀ, ਜਿਨ੍ਹਾਂ ਨੇ ਮਸੰਦਾਂ ਨਾਲ ਟੱਕਰ ਲਿੱਤੀ, ਗੁਰਦੁਆਰਾ ਸਾਹਿਬ ਆਜ਼ਾਦ ਕਰਾਏ, SGPC ਦਾ ਗਠਨ। ਅਕਾਲੀ ਦਲ ਪਾਰਟੀ ਇੱਕ ਸੰਘਰਸ਼ ਚੋਂ ਨਿਕਲ ਕੇ ਆਈ ਹੈ ਔਰ ਲੱਗਿਆ ਕਿਤੇ ਸਿੱਖ ਕੌਮ ਨੂੰ ਬਈ ਸਾਡੀ ਇਹ ਪਾਰਟੀ ਜਿਹੜੀ ਹੈ ਨਰੋਲ ਸਿੱਖਾਂ ਦੀ ਤੇ ਪੰਥ ਦੀ ਰੱਖਿਆ ਕਰਨ ਵਾਲੀ ਪਾਰਟੀ ਆ। ਇਹਦੇ 'ਚ ਕੋਈ ਸ਼ੱਕ ਵੀ ਨਹੀਂ ਆ। ਜੇ ਤੁਸੀਂ ਪੁਰਾਣੇ ਅਕਾਲੀ ਦਲ ਦੇ ਲੀਡਰਾਂ ਦਾ, ਮਾਸਟਰ ਤਾਰਾ ਸਿੰਘ ਹੋਰਾਂ ਦਾ, ਗਿਆਨੀ ਕਰਤਾਰ ਸਿੰਘ ਹੋਰਾਂ ਦਾ, ਇਹਨਾਂ ਦਾ ਸਾਰਿਆਂ ਦਾ ਕਿਰਦਾਰ ਦੇਖੋ ਤੇ ਇਹਨਾਂ ਦੀ ਜੀਵਨ ਜਿਹੜਾ ਵਾ ਬੀਤ ਗਿਆ ਸੰਘਰਸ਼ ਦੇ ਨਾਲ, ਸਿੱਖਾਂ ਦੇ ਸੰਘਰਸ਼ ਦੇ ਲਈ। ਜਿਹੜੇ ਇੰਦਰਾ ਗਾਂਧੀ, ਜਦੋਂ ਇੰਦਰਾ ਗਾਂਧੀ ਦੀ ਹਕੂਮਤ ਇੱਕ ਜਿਹੜੀ ਕਹੀ ਜਾਂਦੀ ਹੈ ਕਿ ਉਸ ਵੇਲੇ ਦੀ ਇੱਕ ਤਾਨਾਸ਼ਾਹੀ ਹਕੂਮਤ ਸੀ, ਜਿਹਦੇ ਵਿੱਚ ਐਮਰਜੈਂਸੀ ਵੀ ਲੱਗੀ, ਉਹਦੇ ਵਿੱਚ ਵੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਸੀ ਜਿਹਨੇ ਇੰਦਰਾ ਗਾਂਧੀ ਦੇ ਅੱਗੇ ਘੁੱਟਨੇ ਨਹੀਂ ਟੇਕੇ, ਉਹ ਡਟ ਕੇ ਖੜੀ ਰਹੀ। ਐਮਰਜੈਂਸੀ ਦੇ ਵਿੱਚ ਜੇਲ੍ਹਾਂ ਵੀ ਭਰੀਆਂ ਔਰ ਪੰਜਾਬੀ ਸੂਬਾ ਵੀ ਜਿਹੜਾ ਵਾ 1966 ਦੇ ਵਿੱਚ ਜਿਹੜਾ ਬਣਵਾਇਆ। ਉਹ ਛੋਟੀ ਗੱਲ ਨਹੀਂ ਹੁੰਦੀ ਕਿ ਉਸ ਵੇਲੇ ਤਾਂ ਹੈ ਹੀ ਇਕੱਲੀ ਕਾਂਗਰਸ ਪਾਰਟੀ ਸੀ, ਭਾਰਤੀ ਜਨਤਾ ਪਾਰਟੀ ਜਾਂ ਉਦੋਂ ਜਨਸੰਘ ਹੁੰਦਾ ਸੀ ਤੇ ਜਨਸੰਘ ਬਹੁਤ ਛੋਟਾ ਜਿਹਾ ਪਾਰਟੀ ਸੀਗੀ ਜਨਸੰਘ। ਔਰ ਉਸ ਦੌਰਾਨ ਇੰਦਰਾ ਗਾਂਧੀ ਜਿਹੜੀ ਇੱਕ ਪਾਵਰਫੁਲ ਲੇਡੀ ਮੰਨੀ ਜਾਂਦੀ ਸੀ, ਉਹਦੇ ਸਾਹਮਣੇ ਤੁਸੀਂ ਸੰਘਰਸ਼ ਕੀਤਾ ਔਰ ਉਹ ਜਿਹੜਾ ਸੰਘਰਸ਼ ਹੈ, ਉਹ ਸੰਘਰਸ਼ ਦੀਆਂ ਗਾਥਾਵਾਂ ਬੜੀਆਂ ਲੰਬੀਆਂ। ਉਹ ਇੱਕ ਸਿੱਖ ਕੌਮ ਨੂੰ ਲੱਗਦਾ ਸੀ ਕਿ ਸਾਡੀ ਇੱਕ ਰਹਿਨੁਮਾ ਜਿਹੜੇ ਨੇ ਸਿੱਖਾਂ ਦੀ ਗੱਲ ਕਰਨ ਵਾਲੀ ਇਹ ਪਾਰਟੀ ਸਾਡੀ ਹੈਗੀ ਆ ਅਤੇ ਇਸ ਪਾਰਟੀ ਦੇ ਲੀਡਰ ਜਿਹੜੇ ਨੇ ਉਹ ਬੜੇ ਜੁਝਾਰੂ ਨੇ। ਲੇਕਿਨ ਜਿੱਦਾਂ ਜਿੱਦਾਂ ਤਬਦੀਲੀਆਂ ਆਈਆਂ, ਜਿਹੜੀ ਪਾਰਟੀ ਗੁਰਦੁਆਰੇ ਸਾਹਿਬ ਦੇ ਵਿੱਚੋਂ ਚੱਲਦੀ ਸੀ, ਜਿਹੜੀ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲਦੀ ਸੀ, ਜਿਹੜੀ ਖੇਤਾਂ ਦੇ ਵਿੱਚ ਬੈਠ ਕੇ ਕਿਸਾਨਾਂ ਦੇ ਕੋਲੋਂ ਚੱਲਦੀ ਸੀ, ਉਹ ਪਾਰਟੀ ਬਾਅਦ ਦੇ ਵਿੱਚ ਰੈਡੀਸਨ ਹੋਟਲਾਂ ਤੋਂ ਚੱਲਣ ਲੱਗ ਪਈ। ਜਿਹੜੀ ਪਾਰਟੀ ਸਰਕਟ ਹਾਊਸ ਦੇ ਵਿੱਚ ਆ ਕੇ ਚੀਫ ਮਿਨਿਸਟਰ ਰਹਿੰਦਾ ਸੀ, ਉਹ ਚੀਫ ਮਿਨਿਸਟਰ ਫਿਰ ਰੈਡੀਸਨ ਹੋਟਲ ਤੇ ਹਯਾਤ ਹੋਟਲ, ਵੱਡੇ ਵੱਡੇ ਹੋਟਲਾਂ 'ਚ ਬਹਿਣ ਲੱਗ ਪਿਆ। ਇਹ ਪਰਿਵਰਤਨ ਦਾ ਦੌਰ ਆਇਆ। ਔਰ ਇਹ ਪਰਿਵਰਤਨ ਦਾ ਦੌਰ ਕਦੋਂ ਆਇਆ? ਜਦੋਂ ਅਕਾਲੀ ਦਲ ਦੇ ਵਿੱਚ ਪਿੰਡਾਂ ਦੀਆਂ ਸੱਥਾਂ ਤੋਂ ਬਾਹਰ ਨਿਕਲ ਕੇ ਜਿਹੜੀਆਂ ਮੀਟਿੰਗਾਂ ਹੈਗੀਆਂ, ਉਹ ਮੀਟਿੰਗਾਂ ਦਾ ਦੌਰ ਜਿਹੜਾ 5 ਸਟਾਰ ਹੋਟਲਾਂ ਵੱਲ ਚਲਾ ਗਿਆ। ਜਦੋਂ ਕਾਰਪੋਰੇਟ ਇਹਦੇ ਵਿੱਚ ਹੈਵੀ ਹੋ ਗਿਆ, ਕਾਰਪੋਰੇਟ ਲੀਡਰ ਜਿਹੜੇ ਆ, ਵੱਡੇ ਵੱਡੇ ਸਰਮਾਏ ਵਾਲੇ ਘਰ ਜਿਹੜੇ ਆ, ਉਹ ਇਸ ਪਾਰਟੀ ਦੇ ਵਿੱਚ ਆ ਕੇ ਚੋਣਾਂ ਲੜਨ ਲੱਗ ਪਏ। ਜਦੋਂ ਚੋਣਾਂ ਲੜਦੇ ਸੀ ਪਹਿਲਾਂ ਅਕਾਲੀ ਦਲ ਦੇ ਵਿੱਚ ਲੀਡਰ, ਤੁਸੀਂ ਪੁਰਾਣਾ ਪਿਛੋਕੜ ਦੇਖੋ, ਜਿਹੜੇ ਲੀਡਰ ਹੁੰਦੇ ਸੀ ਅਜੀਤ ਸਿੰਘ ਕੋਹਾੜ ਵਰਗੇ, ਇਹਨਾਂ ਨੇ ਪਿੰਡ ਦੇ ਖੂਹ ਦੇ ਉੱਤੇ ਬਹਿ ਕੇ ਸਾਰੀ ਦਿਹਾੜੀ ਆਪਣੀ ਲਾ ਦੇਣੀ ਪਿੰਡਾਂ ਦੇ ਲੋਕਾਂ ਦੇ ਵਿੱਚ। ਔਰ ਇਹਦਾ ਕੁਲਦੀਪ ਸਿੰਘ ਵਡਾਲਾ ਹੁੰਦੇ ਸੀ, ਇਹਨਾਂ ਨੇ ਆਪਣਾ ਸੰਘਰਸ਼ ਜਿਹੜਾ ਉਹ ਸਿੱਖੀ ਦੇ ਲਈ ਔਰ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਨਾਲ। ਲੇਕਿਨ ਜਿੱਦਾਂ ਜਿੱਦਾਂ ਟਾਈਮ ਬੀਤਿਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਟਾਈਮ 2000 ਮੈਂ ਜੇ ਸਮਝਾਂ ਤੇ 12 ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਥੋਂ ਸੱਤਾ ਜਿਹੜੀ ਹੈ ਇੱਕ ਤਰ੍ਹਾਂ ਚਲੀ ਗਈ ਸੀ। ਉਹ 2012 ਦੇ ਵਿੱਚ ਸੱਤਾ ਦੇ ਉੱਤੇ ਟੋਟਲ ਜਿਹੜਾ ਸਰਦਾਰ ਸੁਖਬੀਰ ਸਿੰਘ ਕਾਬਜ਼ ਹੋ ਗਏ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਕਮਾਨ ਇਹਦੀ ਆਈ ਤੇ ਉਸ ਤੋਂ ਬਾਅਦ ਇਹ 'ਚ ਕਾਰਪੋਰੇਟ ਦੀ ਐਂਟਰੀ ਹੋਈ। ਵੱਡੇ ਵੱਡੇ ਜਿਹੜੇ ਸਰਮਾਏਦਾਰ ਨੇ, ਉਹ ਅਕਾਲੀ ਦਲ ਦੇ ਲੀਡਰ ਬਣ ਗਏ, ਜਿਨ੍ਹਾਂ ਨੂੰ ਅਕਾਲੀ ਦਲ ਦਾ ਇਤਿਹਾਸ ਨਹੀਂ ਪਤਾ, ਜਿਨ੍ਹਾਂ ਨੇ ਅਕਾਲੀ ਦਲ ਦਾ ਸੰਘਰਸ਼ ਨਹੀਂ ਪੜ੍ਹਿਆ। ਉਹ ਆ ਕੇ ਕੌਣ ਆ ਗਏ ਜੀ? ਇਹ ਜਿਹੜੇ ਅੱਜ ਕੱਲ੍ਹ aam aadmi party ਦੇ ਐਮਐਲਏ ਨੇ, ਕੁਲਵੰਤ ਸਿੰਘ ਮੋਹਾਲੀ ਤੋਂ, ਉਹ ਐਂਟਰ ਕਰ ਗਏ। ਜਨਤਾ ਲੈਂਡ ਪ੍ਰਮੋਟਰ, 1500 ਕਰੋੜ ਦਾ ਗਰੁੱਪ, NK Sharma Zirakpur ਵਾਲੇ ਗਰੁੱਪ। ਕਹਿਣ ਦਾ ਮਤਲਬ ਹੈਗਾ ਕਿ ਇੱਦਾਂ ਹੀ ਮਾਲਵੇ ਦੇ ਵੱਡੇ ਵੱਡੇ ਜਿਹੜੇ, ਉਸ ਤੋਂ ਬਾਅਦ ਇਹਨਾਂ ਦੇ ਵਿੱਚ ਕਾਰਪੋਰੇਟ ਦੀ ਐਂਟਰੀ ਹੋਈ। ਕਾਰਪੋਰੇਟ ਦੀ ਐਂਟਰੀ ਦੇ ਹੋਣ ਦੇ ਨਾਲ ਅਕਾਲੀ ਦਲ ਦਾ ਸਵਰੂਪ ਜਿਹੜਾ ਗੁਰਦੁਆਰੇ ਸਾਹਿਬ ਦੇ ਦੀਵਾਨ ਸਥਾਨਾਂ ਤੋਂ ਮੱਥਾ ਟੇਕ ਕੇ ਚੱਲਦਾ ਸੀ, ਉਹ ਰੈਡੀਸਨ ਹੋਟਲ ਦੇ ਵਿੱਚ ਤਬਦੀਲ ਹੋ ਗਿਆ ਔਰ ਉਹਦੇ ਨਾਲ ਜਿਹੜਾ ਅਕਾਲੀ ਦਲ ਦਾ ਇੱਕ ਰੰਗ ਰੂਪ ਹੀ ਬਦਲ ਗਿਆ, ਅਕਾਲੀ ਦਲ ਦਾ ਇੱਕ ਕਲਚਰ ਹੀ ਬਦਲ ਗਿਆ। ਔਰ ਪਿੰਡਾਂ ਦੇ ਵਿੱਚ ਜਿਹੜੀਆਂ ਸੱਥਾਂ ਦੇ ਉੱਤੇ ਬਹਿ ਕੇ ਮੀਟਿੰਗਾਂ ਕਰਨ ਵਾਲਾ ਅਕਾਲੀ ਦਲ ਸਰਕਟ ਹਾਊਸ ਤੋਂ ਵੀ ਦੂਰ ਹੋ ਕੇ ਪੰਜ ਤਾਰਾ ਹੋਟਲ, ਸੱਤ ਤਾਰਾ ਹੋਟਲ, ਵੱਡੇ ਵੱਡੇ ਮਾਲਸ ਦੇ ਵਿੱਚ ਚਲਾ ਗਿਆ। ਔਰ ਉਹਦੇ ਨਾਲ ਜੇ ਉਹ ਚਲਾ ਗਿਆ ਤੇ ਅਕਾਲੀ ਦਲ ਦੀ ਸੋਚ ਵੀ ਬਦਲ ਗਈ। ਸਿੱਖ ਪੰਥ ਦੇ ਲਈ ਸੰਘਰਸ਼ ਵਾਲੀ ਜਿਹੜੀ ਸੋਚ ਸੀ, ਉਹ ਖਤਮ ਹੋ ਕੇ ਸਿਰਫ ਕੁਰਸੀ ਵਾਲੀ ਸੋਚ ਤੇ ਕਾਰਪੋਰੇਟ ਸੋਚ ਬਣ ਗਈ ਔਰ ਉਹਦੇ ਨਾਲ ਅਕਾਲੀ ਦਲ ਦਾ ਬਾਹਲਾ ਨੁਕਸਾਨ ਹੋਇਆ। ਮੈਨੂੰ ਕਹਿਣ 'ਚ ਕੋਈ ਵੀ ਇਹਦੇ 'ਚ ਇੱਥੇ ਗੁਰੇਜ਼ ਨਹੀਂ ਹੈ ਕਿ ਅਕਾਲੀ ਦਲ ਦਾ ਉਹਨੇ ਨੁਕਸਾਨ ਬਹੁਤ ਕੀਤਾ। ਇਹ ਕਾਰਪੋਰੇਟ ਸੈਕਟਰ ਨੇ ਬਹੁਤ ਨੁਕਸਾਨ ਕੀਤਾ ਜਿਹੜਾ ਇਹ ਉੱਤੇ ਹਾਵੀ ਹੋਇਆ। ਜਿਹੜੇ ਵੱਡੇ ਵੱਡੇ ਸਰਮਾਏ ਵਾਲੇ ਪਾਰਟੀ 'ਚ ਐਂਟਰ ਕਰ ਗਏ, ਉਹਨਾਂ ਨੂੰ ਕੀ ਪਤਾ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਕੀ ਸਮੱਸਿਆਵਾਂ, ਪਿੰਡਾਂ ਦੇ ਵਿੱਚ ਕੀ ਲੋਕਾਂ ਦਾ ਸੰਘਰਸ਼ ਹੈ, ਸਿੱਖੀ ਦਾ ਕੀ ਸੰਘਰਸ਼ ਹੈ। ਔਰ ਉਸ ਤੋਂ ਬਾਅਦ ਕੀ ਹੋਇਆ, ਜਿੱਦਾਂ ਜਿੱਦਾਂ ਚੱਲੀ ਗਿਆ, ਫਿਰ ਕੁਰਸੀ ਅੱਗੇ ਆ ਗਈ, ਪੰਥ ਲਈ ਜਿਹੜੀ ਸੰਘਰਸ਼ ਵਾਲੀ ਸੋਚ ਆ ਉਹ ਪਿੱਛੇ ਚਲੀ ਗਈ। ਔਰ ਲਗਾਤਾਰ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੰਨੀਆਂ ਗਲਤੀਆਂ ਹੋਈਆਂ ਕਿ ਉਹਦੇ ਨਾਲ ਸਿੱਖ ਪੰਥ ਜਿਹੜਾ ਵਾ ਉਲਟਾ ਉਹ ਨਾਰਾਜ਼ ਹੋ ਗਿਆ ਔਰ ਸਿੱਖ ਪੰਥ ਦੇ ਵਿੱਚ ਰੋਸ ਚਲਾ ਗਿਆ। ਇਹ ਮਾਮਲੇ ਜੇ ਮੈਂ 2, 4, 5, 10 ਮਾਮਲੇ ਕਰਾਂ ਤੇ ਜਿਹੜੇ ਇੰਪੋਰਟੈਂਟ ਹੈਗੇ ਆ, ਅੱਜ ਦੀ ਮਹੱਤਵਪੂਰਨ ਹੈਗੇ, ਜਿਹੜੇ ਅੱਜ ਵੀ ਜਲਵੰਤ ਨੇ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਅੱਜ ਵੀ ਅੱਗ ਸੁਲਗਦੀ ਪਈ ਆ। ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ, ਜਨਤਾ ਵੀ ਸਮਝਦੀ ਹੈ, ਸਿੱਖ ਕੌਮ ਨੇ ਵੀ ਸਮਝਿਆ ਕਿ ਜਿਹੜੇ ਮੁੱਦਿਆਂ ਦੇ ਕਰਕੇ ਅਕਾਲੀ ਦਲ ਨੂੰ ਬਣਾਇਆ ਗਿਆ ਸੀ, ਉਹ ਅੱਜ ਮੁੱਦੇ ਉਲਟਾ ਅਕਾਲੀ ਦਲ ਨੇ ਪੈਦਾ ਕਰ ਦਿੱਤੇ ਆ।
ਬਿਲਕੁਲ ਇਹ ਮੰਨਿਆ ਜਾ ਸਕਦਾ ਕਿ ਕਾਰਪੋਰੇਟ ਵਰਲਡ ਜਿਹੜਾ ਬਾਅਦ ਵਿੱਚ ਆ ਗਿਆ, ਪਰ ਹਜੇ ਤੱਕ ਵੀ ਇਲਜ਼ਾਮ ਉਸ ਵੇਲੇ ਦੇ ਵੀ ਅਕਾਲੀ ਦਲ ਤੇ ਲੱਗਦੇ, ਉਸ ਵੇਲੇ ਦੇ ਵੀ ਬਾਦਲ ਪਰਿਵਾਰ ਤੇ ਲੱਗਦੇ ਆ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀਗੇ।
ਨਹੀਂ ਨਹੀਂ ਨਹੀਂ, ਇੱਕ ਮੇਰੀ ਗੱਲ ਸੁਣਨਾ ਹੀ ਨਹੀਂ, ਤੁਸੀਂ ਇੱਕ ਗੱਲ ਨੂੰ ਸਮਝੋ ਕਿ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਸੂਬੇ ਦੇ।
2012 ਤੱਕ ਜੇ ਇਲਜ਼ਾਮ ਉਹਨਾਂ ਤੇ ਕੋਈ ਹੈਗਾ ਤੇ ਉਹ ਹੁਣ ਨਿਕਲ ਕੇ ਆਇਆ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲਾ, ਅਦਰਵਾਈਜ਼ ਉਹਨਾਂ ਦੇ ਉੱਤੇ ਡਾਇਰੈਕਟ ਐਲੀਗੇਸ਼ਨ ਕੋਈ ਨਹੀਂ ਸੀ। ਉਹਨਾਂ ਦੇ ਉੱਤੇ ਕੋਈ ਇੱਦਾਂ ਦਾ ਐਲੀਗੇਸ਼ਨ ਨਹੀਂ ਕਿ ਸਿੱਖੀ ਦਾ ਘਾਣ ਕਰ ਰਹੇ ਨੇ, ਕਿਉਂਕਿ ਜਿੱਦਾਂ ਹੀ SGPC, Shiromani Gurdwara Prabandhak committee, Gurcharan Singh Tohra ਕੋਲੋਂ ਖੋਹੀ ਗਈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੀ ਆਪਾਂ ਸਿੱਧੇ ਤੌਰ ਤੇ ਉੱਤੇ ਕਾਬਜ਼ ਹੋਏ। ਉਸ ਤੋਂ ਬਾਅਦ ਆ ਕੇ ਕਾਫੀ ਕੁਝ ਚੇਂਜ ਹੋਇਆ, ਕਾਫੀ ਕੁਝ ਚੇਂਜ ਹੋਇਆ। ਗੁਰਦੁਆਰਿਆਂ ਦੇ ਪੈਸੇ ਦੇ ਗੋਲਕਾਂ ਦੇ ਜਿਹੜੇ ਆ ਇਲਜ਼ਾਮ ਲੱਗੇ ਪੈਸੇ ਦੀ ਦੁਰਵਰਤੋਂ ਦੇ, ਪਹਿਲਾਂ ਨਹੀਂ ਲੱਗੇ ਕਦੀ ਗੋਲਕਾਂ ਦੇ ਇਲਜ਼ਾਮ ਦੇ ਪੈਸੇ, ਕਿਉਂਕਿ ਜਿਹੜੀ ਪੁਰਾਣਾ ਦੌਰ ਸੀ ਨਾ ਟਕਸਾਲੀ ਲੀਡਰਾਂ ਦਾ, ਟਕਸਾਲੀ ਅਕਾਲੀਆਂ ਦਾ, ਉਹ ਤਾਂ ਪੰਥ ਲਈ ਸੀ। ਮਾਸਟਰ ਤਾਰਾ ਸਿੰਘ, ਬਾਪੂ ਸਰੂਪ ਸਿੰਘ, ਇਹਨਾਂ ਦੀਆਂ ਉੱਤੇ ਤਾਂ ਜੀਵਨੀਆਂ ਪੜ੍ਹਨ ਵਾਲੀਆਂ ਹੈਗੀਆਂ। ਬਹੁਤ ਮਤਲਬ ਜਿਹੜਾ ਵਾ ਇੱਕ ਲੰਬਾ ਸੰਘਰਸ਼ ਸੀਗਾ। ਹੁਣ ਤੁਸੀਂ ਦੇਖੋ, 2015 ਦੇ ਵਿੱਚ ਜਾ ਕੇ ਬਹਿਬਲ ਕਲਾਂ, ਕੋਟਕਪੂਰਾ ਗੋਲੀ ਕਾਂਡ ਤੇ ਬਰਗਾੜੀ ਕਾਂਡ ਹੋਏ, ਔਰ ਇਸ ਤੋਂ ਬਾਅਦ ਉਹਨਾਂ ਦੇ ਉੱਤੇ ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਹਿਲਾ ਕਾਂਡ ਹੋ ਗਿਆ। ਸ਼੍ਰੀ ਗੁਰਦੁਆਰਾ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਤੋਂ 328 ਸਰੂਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਹੋ ਗਏ, ਅੱਜ ਤੱਕ ਨਹੀਂ ਪਤਾ ਲੱਗਿਆ ਕਿੱਥੇ ਚਲਾ ਗਿਆ। ਔਰ ਇਹੀ ਤੁਸੀਂ ਦੇਖਿਆ ਪਿੱਛੇ ਜੀ ਜਿਹੜਾ ਇੰਨਾ ਰੌਲਾ ਪਿਆ ਕਿ ਇੱਕ ਚੈਨਲ ਨੂੰ ਟੈਂਟ ਲਾਉਣ ਵਾਸਤੇ ਕਰੋੜਾਂ ਰੁਪਈਏ SGPC ਨੇ ਦੇ ਦਿੱਤੇ। ਵੀ ਗੁਰਦੁਆਰੇ ਦਾ ਗੋਲਕ ਦਾ ਪੈਸਾ, ਲੋਕੀ 10-10 ਰੁਪਏ ਮੱਥਾ ਟੇਕਦੇ, ਤੁਸੀਂ ਵੀ ਚੈਨਲ ਨੂੰ ਇੰਨਾ ਪੈਸਾ ਭੇਜ ਦਿੱਤਾ ਵੀ ਟੈਂਟ ਲਾ ਲਓ। ਤੇ ਚੈਨਲ ਕੋਈ ਟੈਂਟ ਲਾਉਣ ਦਾ ਕੰਮ ਥੋੜ੍ਹਾ ਕਰਦਾ। ਉਹ ਚੈਨਲ ਦਾ ਮਾਲਕ ਕੌਣ ਸੀ? ਸਭ ਨੂੰ ਪਤਾ ਸੀ, ਮਾਲਕ ਬਾਦਲ ਪਰਿਵਾਰ ਸੀ। ਫਿਰ ਤੁਸੀਂ ਜੇ ਪੰਜਾਬ ਦਾ ਨਰੋਲ ਅੰਦੋਲਨ ਹੋਇਆ, ਕਿਸਾਨੀ ਅੰਦੋਲਨ, ਤੇ ਜਦੋਂ ਕਿਸਾਨੀ ਕਾਨੂੰਨ ਬਣੇ ਤੇ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਅਗੇਂਸਟ ਹੀ 3 ਦਿਨ 4 ਦਿਨ ਵੀਡੀਓ ਜਾਰੀ ਕਰਦੇ ਰਹੇ ਕਿ ਇਹ ਕਾਨੂੰਨ ਬਹੁਤ ਵਧੀਆ ਨੇ, ਇਹ ਹੱਕ ਦੇ ਕਾਨੂੰਨ ਨੇ। ਜਦੋਂ ਦੇਖਿਆ ਪੰਜਾਬ ਦਾ ਕਿਸਾਨ, ਪੰਜਾਬ ਦੀ ਆਵਾਮ, ਪੰਜਾਬ ਦਾ ਸਿੱਖ ਖੜ੍ਹਾ ਹੋ ਗਿਆ, ਫਿਰ ਆਪਾਂ ਯੂ ਟਰਨ ਲੈ ਲਿਆ। ਫਿਰ ਆਪਾਂ ਅੱਜ ਵੀ ਦੇਖੋ, ਜਦੋਂ ਬੰਦੀ ਸਿੰਘਾਂ ਦੇ ਉੱਤੇ ਲੋਕ ਸਭਾ 'ਚ ਬੋਲਿਆ ਗਿਆ, ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਜੋ ਬੋਲਿਆ ਗਿਆ, ਉਸ ਤੋਂ ਬਾਅਦ ਵੀ ਅੱਜ ਵੀ ਅਕਾਲੀ ਦਲ ਜਿਹੜਾ ਤਰਲੋ ਮੱਛੀ ਹੈਗਾ, ਕਿਸੇ ਤਰੀਕੇ ਮੇਰਾ ਭਾਰਤੀ ਜਨਤਾ ਪਾਰਟੀ ਨਾਲ ਕੇਂਦਰ ਨਾਲ ਸਮਝੌਤਾ ਹੋ ਜੇ। ਇਹ ਸਾਰੇ ਇਹ ਫੈਕਟਰ ਥੋੜ੍ਹੇ
ਮੂੰਹੋਂ ਤਾਂ ਵੈਸੇ ਉਹ ਕਹਿੰਦੇ ਆ ਕਿ ਅਸੀਂ ਨਹੀਂ ਕਰਨਾ ਹੈਗਾ।
ਨਹੀਂ, ਮੂੰਹੋਂ ਕਹਿੰਦੇ ਰਹਿਣ, ਜਾ ਕੇ ਦਿੱਲੀ ਦੇਖੋ, ਜਲੰਧਰ ਕਹਿੰਦੇ ਨਾ, ਦਿੱਲੀ ਜਾ ਕੇ ਦੇਖੋ ਤੇ ਤਰਲੋ ਮੱਛੀ ਹੋਏ ਪਏ ਆ। ਦਿੱਲੀ ਲੀਡਰਾਂ ਨਾਲ ਗੱਲ ਤਾਂ ਕਰੋ, ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨਾਲ। ਉਹ ਤਾਂ ਰੋਜ਼ ਫੋਨ ਕਰਦੇ ਨੇ ਬਈ ਨਿਬੇੜ ਲਓ ਜੀ ਸਾਡੇ ਨਾਲ, ਨਿਬੇੜ ਲਈਏ ਗੱਲ। ਚਲੋ ਆਪਾਂ ਇੱਥੋਂ ਵੀ ਹਟ ਜਾਈਏ। ਗੁਰਦੇਵ ਸਿੰਘ ਕੌਂਕੇ ਵਾਲਾ ਮਾਮਲਾ ਹੈ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੂੰ ਕੋਹੇ ਕਰ ਦੇ ਦੇ ਕੇ ਮਾਰਿਆ ਗਿਆ। ਉਹ ਰਿਪੋਰਟ ਤੁਹਾਡੇ ਟੇਬਲ ਤੇ ਪਈ ਹੈ, ਉਹਦੇ ਵਿੱਚ ਲਿਖਿਆ ਹੋਇਆ BP Tiwari ਵੱਲੋਂ ਕਿ ਇਹ ਇੱਕ ਫੇਕ ਮਾਮਲਾ ਬਣਾਇਆ ਗਿਆ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਕਸਟਡੀ ਚੋਂ ਭੱਜ ਗਿਆ। ਇੱਕ ADGP rank ਦੇ ਅਫਸਰ ਨੇ ਲਿਖਤਾ। ਤੁਸੀਂ ਅਫਸਰਾਂ ਤੇ ਪਰਚਾ ਦਿਓ, ਅਫਸਰ ਤਾਂ ਉਦੋਂ ਸਾਰੇ ਜੀਂਦੇ ਸੀ, ਸਭ ਕੁਝ ਸੀਗਾ, ਪਰਚਾ ਦਿਓ, ਅੰਦਰ ਕਰੋ, ਪੁੱਛੋ ਡੈੱਡ ਬੋਡੀ ਕਿੱਥੇ ਆ। ਅੱਜ 1998 ਤੋਂ ਬਾਅਦ, ਅੱਜ 26 ਸਾਲ ਬਾਅਦ ਕਿਹੜਾ ਕੁਛ ਸਬੂਤ ਲੱਭਣੇ ਆ?
ਉੱਥੇ ਕਿਹਾ ਜਾਂਦਾ ਨਾ ਬਈ ਨਿਆਂ ਵਿੱਚ ਦੇਰੀ ਜਿਹੜੀ ਹੈ, ਇਹਦਾ ਮਤਲਬ ਨਿਆਂ ਨਹੀਂ ਮਿਲਣਾ, ਠੀਕ ਹੈ ਨਾ? ਇਹ ਬੜੀ ਇੰਗਲਿਸ਼ ਦੀ ਬਾਰੀ ਕਹਾਵਤ ਲਾਈ ਨਾ, ਮੈਂ ਪੰਜਾਬੀ 'ਚ ਟਰਾਂਸਲੇਟ ਕਰਕੇ ਦੱਸਤੀ। ਚਲੋ ਜੇ ਇਹ ਤੋਂ ਵੀ ਹਟ ਜਾਈਏ, ਆ ਜਲੰਧਰ ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਨਕੋਦਰ ਦਾ ਹੋਇਆ ਸਾਕਾ, ਚਾਰ ਸਿੱਖਾਂ ਦੇ ਉੱਤੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਗਿਆ। ਅੱਜ ਵੀ ਰਿਪੋਰਟ ਜਨਤਕ ਨਹੀਂ ਹੋਈ। ਉਸ ਵੇਲੇ ਕੌਣ ਸੀਗਾ ਡੀਸੀ? ਉਸ ਵੇਲੇ ਡੀਸੀ ਜਲੰਧਰ ਸੀਗਾ ਦਰਬਾਰਾ ਸਿੰਘ ਗੁਰੂ ਔਰ ਐਸਐਸਪੀ ਸੀ ਇਜ਼ਹਾਰ ਆਲਮ, ਜਿਨ੍ਹਾਂ ਨੇ ਬਾਅਦ ਚ ਦੋਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਦੋਨਾਂ ਨੂੰ ਅਕਾਲੀ ਦਲ ਨੇ ਆਪਣੀ ਟਿਕਟ ਦਿੱਤੀ। ਇਜ਼ਹਾਰ ਆਲਮ ਨੂੰ ਵਕਫ ਬੋਰਡ ਦਾ ਚੇਅਰਮੈਨ ਬਣਾਇਆ ਤੇ ਅੱਜ ਵੀ ਉਹ ਰਿਪੋਰਟ ਜਿਹੜੀ ਹੈ ਬੰਦ ਪਈ ਹੈ ਬਈ ਇਹ ਗੋਲੀ ਚਲਾਉਣ ਦੇ ਹੁਕਮ ਕਿਹਨੇ ਦਿੱਤੇ ਸੀ। ਤੇ ਤੁਸੀਂ ਜਿਨ੍ਹਾਂ ਨੇ ਉਹ ਗੋਲੀ ਚਲਾਈ ਹੈ ਪੁਲਿਸ ਨੇ, ਉਹਦੇ ਚੀਫ ਨੂੰ ਤੁਸੀਂ ਵਕਫ ਬੋਰਡ ਦਾ ਚੇਅਰਮੈਨ ਬਣਾ ਰਹੇ ਹੋ ਤੇ ਅਕਾਲੀ ਦਲ ਦਾ ਉਹਨੂੰ ਟਿਕਟ ਦੇ ਰਹੇ ਹੋ। ਫਿਰ ਹੋਰ ਇਸ ਤੋਂ ਵੱਧ, ਚਲੋ ਇਹ ਤੋਂ ਵੀ ਵੱਧ ਅੱਗੇ ਆਪਾਂ ਹੋਰ ਗੱਲ ਕਰ ਲਈਏ। ਤੁਸੀਂ ਦੇਖੋ ਕਿ ਸ਼੍ਰੀ ਦਰਬਾਰ ਸਾਹਿਬ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਜਿਹੜੀ ਐਸਜੀਪੀਸੀ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਦੀ ਇੱਕ ਸੌਫਟ ਕਾਪੀ ਪੈਨ ਡਰਾਈਵ 'ਚ ਪਾ ਕੇ ਕੈਨੇਡਾ ਚਲੀ ਗਈ। ਕੈਨੇਡਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪੇ ਗਏ ਔਰ ਬਾਅਦ ਦੇ ਵਿੱਚ ਸਪਲਾਈ ਕੀਤੇ ਗਏ। ਤੁਸੀਂ ਮੈਨੂੰ ਇਹ ਦੱਸੋ ਯਾਰ, ਅੱਜ ਤੱਕ ਉਹ ਕਿੰਨੇ ਐਸਜੀਪੀਸੀ ਦੀ ਉਹ ਪੈਨ ਡਰਾਈਵ ਜਿਹੜੀ ਆ ਉਹ ਕੱਢੀ, ਕਿਸ ਰੇਟ ਵੇਚੀ, ਕਿੰਨੇ ਵੇਚੀ, ਕਿਸੇ ਨੂੰ ਕੁਝ ਪਤਾ? ਕੁਛ ਨਹੀਂ ਪਤਾ। ਕੌਣ ਜ਼ਿੰਮੇਦਾਰ ਹੈ ਇਹਦਾ? ਇਹਦਾ ਨਾ ਤਾਂ ਸਾਹਿਬ ਸਿੰਘ ਜ਼ਿੰਮੇਦਾਰ ਹੈ, ਨਾ ਮੈਂ ਜ਼ਿੰਮੇਦਾਰ ਹੈ। ਜ਼ਿੰਮੇਦਾਰ ਹੈਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਐਸਜੀਪੀਸੀ ਨੂੰ ਰਨ ਕਰ ਰਹੇ ਨੇ, ਜਿਹੜੇ ਐਸਜੀਪੀਸੀ ਦੇ ਡਰਾਈਵਰ ਨੇ, ਜਿਹੜੇ ਐਸਜੀਪੀਸੀ ਨੂੰ ਅੱਗੇ ਆਪ ਦਿਸ਼ਾ ਨਿਰਦੇਸ਼ ਦੇ ਰਹੇ ਨੇ, ਕਿਉਂਕਿ ਅਕਾਲੀ ਦਲ ਕਾਬਜ ਹੈ ਐਸਜੀਪੀਸੀ ਦੇ। ਚਲੋ ਜੇ ਆਪਾਂ ਇਹਨਾਂ ਤੋਂ ਵੀ ਥੋੜ੍ਹਾ ਇਹਨਾਂ ਦੀਆਂ ਗਲਤੀਆਂ, ਬਾਬਾ ਰਾਮ ਰਹੀਮ ਨੂੰ ਤੁਸੀਂ ਅਕਾਲ ਤਖਤ ਸਾਹਿਬ ਤੋਂ ਮਾਫ ਕਰਾਉਂਦੇ ਪਏ ਹੋ, ਤੁਹਾਡੇ ਮੰਤਰੀ ਚਿੱਠੀ ਲੈ ਕੇ ਜਾ ਰਹੇ ਤੇ ਬਾਬਾ ਜੀ ਜਿਹੜਾ ਕਲੀਅਰ ਹੋ ਗਿਆ ਕਿ ਉਹਨੇ ਬਲਾਤਕਾਰ ਕੀਤਾ, ਉਹਨੇ ਮਰਡਰ ਕੀਤਾ, ਸਜ਼ਾ ਹੋ ਗਈਆਂ, ਤੇ ਤੁਸੀਂ ਉਹਦੀ ਚਿੱਠੀ ਲੈ ਕੇ ਦਰਬਾਰ ਸਾਹਿਬ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫ ਕਰਾਉਂਦੇ ਪਏ ਹੋ। ਔਰ ਇਹ ਕੋਈ ਛੋਟੀ ਗੱਲ ਹੈ? ਤੁਸੀਂ ਇਹ ਦੇਖੋ ਨਾ, ਜਿਹਦੇ ਉੱਤੇ ਸਿੱਖਾਂ ਦੀ ਬੇਅਦਬੀ ਦੇ ਦੋਸ਼ ਹੈ, ਤੁਸੀਂ ਉਹਨੂੰ ਮਾਫ ਕਰਾਉਂਦੇ ਪਏ ਹੋ। ਫਿਰ ਇਹ ਤੋਂ ਵੀ ਜੇ ਆਪਾਂ ਅੱਗੇ ਚਲੇ ਜਾਈਏ, ਮੈਨੂੰ ਇਹ ਦੱਸੋ, ਉਹਦੇ ਜਵਾਈ ਨੂੰ ਜਾਂ ਉਹਦੇ ਪਰਿਵਾਰ 'ਚ ਪੈਟਰੋਲ ਪੰਪ ਦੇਣ ਦੀ ਕੀ ਲੋੜ ਪੈ ਗਈ ਸੀ ਜਲੰਧਰ? ਕੀ ਲੋੜ ਸੀ ਉਹਦੇ ਪਰਿਵਾਰ ਨੂੰ ਪੈਟਰੋਲ ਪੰਪ ਅਲਾਟ ਕਰਨ ਦੀ? ਉਹ ਅਲਾਟ ਵੀ ਕੀਤਾ। ਫਿਰ ਉਹ ਜਿੰਨੇ ਸਿੱਖੀ ਦਾ ਘਾਣ ਕੀਤਾ, ਜਿੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਅੰਗ ਪਾੜ ਕੇ ਸੁੱਟੇ, ਤੁਸੀਂ ਉਸ ਪਰਿਵਾਰ ਨੂੰ ਪੈਟਰੋਲ ਪੰਪ ਗਿਫਟ ਕਰ ਰਹੇ ਹੋ। ਫਿਰ ਇਸ ਤੋਂ ਵੀ ਜੇ ਆਪਾਂ ਅੱਗੇ ਚੱਲ ਜਾਈਏ ਹੋਰ, ਤੁਸੀਂ ਇਹ ਦੇਖੋ ਕਿ ਜਿਹੜੇ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਏ ਆ, ਜਿਹਦੇ ਉੱਤੇ ਪਰਚੇ ਸੁਮੇਧ ਸਿੰਘ ਸੈਣੀ ਤੇ ਦਰਜ ਹੋ ਰਹੇ ਨੇ ਔਰ ਹੋਏ ਵੀ ਨੇ, ਤੁਸੀਂ ਉਸ ਜਿਹਨੇ ਸਿੱਖੀ ਦਾ ਘਾਣ ਕੀਤਾ ਜਿਨ੍ਹਾਂ ਨੇ, ਤੁਸੀਂ ਉਸ ਅਫਸਰਾਂ ਨੂੰ ਪੰਜਾਬ ਦਾ ਡੀਜੀਪੀ ਲਾਤਾ।
ਔਰ ਉਹਨੇ ਹੀ ਕੋਟਕਪੂਰਾ ਗੋਲੀਕਾਂਡ ਦੇ ਵਿੱਚ ਜਾ ਕੇ ਕੀ ਭੂਮਿਕਾ ਰਹੀ, ਤੁਹਾਡੇ ਸਾਹਮਣੇ ਆਇਆ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਬਈ ਸਿੱਖੀ ਦਾ ਘਾਣ 2015 ਤੋਂ ਬਾਅਦ ਬਹੁਤ ਤੇਜ਼ੀ ਨਾਲ ਹੋਇਆ। ਔਰ ਕਿਉਂਕਿ ਦੇਖੋ, ਗੱਲ ਇਹ ਹੈ ਕਿ ਹਮੇਸ਼ਾ ਬਾਪ ਜ਼ਿੰਮੇਦਾਰ ਹੁੰਦਾ ਜੇ ਉਹਦੀ ਔਲਾਦ ਸਹੀ ਨਾ ਹੋਵੇ, ਜੇ ਬੱਚੇ ਸਹੀ ਨਾ ਹੋਣ ਤੇ ਲੋਕ ਕਹਿੰਦੇ ਲੈ ਫਲਾਣੇ ਦੇ ਮੁੰਡੇ ਆ ਯਾਰ, ਦੇਖ ਕਿੰਨੇ ਅਵਾਰਾਗਰਦ ਹੈਗੇ ਆ, ਕਿੰਨੇ ਨਲਾਇਕ ਆ, ਕਿੰਨੇ ਪੜ੍ਹਨ 'ਚ ਨਲਾਇਕ ਆ। ਕਲਾਸ ਦੇ ਵਿੱਚ ਵੀ ਬੱਚੇ ਨੂੰ ਨਹੀਂ, ਉਹਦੇ ਫਾਦਰ ਦੀ ਆਇਡੈਂਟੀਟੀ ਤੇ ਫਾਦਰ ਮਦਰ ਦੀ ਆਇਡੈਂਟੀਟੀ ਨੂੰ ਦੇਖਿਆ ਜਾਂਦਾ ਬਈ ਇਹ ਬੱਚੇ ਨੂੰ ਕੰਟਰੋਲ ਨਹੀਂ। ਹੁਣ ਪੰਜਾਬ ਦੇ ਵਿੱਚ ਜੇ ਸਿੱਖੀ ਦਾ ਘਾਣ ਹੁੰਦਾ, ਉਹ ਵੀ ਪੰਥਕ ਸਰਕਾਰਾਂ 'ਚ, ਤੇ ਜ਼ਿੰਮੇਦਾਰ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਹੀ ਕਹਿ ਸਕਦੇ ਹਾਂ। ਹਾਂ, ਪ੍ਰਕਾਸ਼ ਸਿੰਘ ਬਾਦਲ ਦੀਆਂ ਆਪਣੀਆਂ ਕਾਰਗੁਜ਼ਾਰੀਆਂ ਵਧੀਆ ਸੀਗੀਆਂ, ਇਹਦੇ 'ਚ ਕੋਈ ਨੋ ਡਾਊਟ ਨਹੀਂ। ਇੱਕ ਬੜੇ ਹਾਂ ਪੱਖੀ ਲੀਡਰ ਸੀਗੇ। ਮੈਨੂੰ ਯਾਦ ਹੈ ਇੱਕ ਵਾਰ ਜਦੋਂ ਵਿਰੋਧੀ ਦਲ ਦੇ ਲੋਕ ਨਾ ਉਹਨਾਂ ਦੀ ਕੋਠੀ ਦੇ ਬਾਹਰ ਧਰਨਾ ਲਾਉਣ ਗਏ, ਉਹਨਾਂ ਨੇ ਆਪ ਹੀ ਤੰਬੂ ਲਵਾ ਤਾ ਤੇ ਆਪ ਹੀ ਬਾਹਰ ਪੁੱਛਣ ਚਲੇ ਗਏ, ਦੱਸੋ ਯਾਰ ਤੁਹਾਡੀਆਂ ਕੀ ਕੀ ਸਮੱਸਿਆਵਾਂ ਹੈਗੀਆਂ, ਸਮਾਧਾਨ ਕਰੀਏ। ਈਵਨ ਵੱਡੇ ਵੱਡੇ ਲੀਡਰ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਸੀ। ਲੇਕਿਨ ਗੱਲ ਇਹ ਹੈ ਕਿ 2007 ਤੋਂ 12 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਸੱਤਾ ਜਿਹੜੀ ਹੈ ਹੌਲੀ ਹੌਲੀ ਸੁਖਬੀਰ ਸਿੰਘ ਬਾਦਲ ਵੱਲ ਟਰਾਂਸਫਰ ਹੋਈ ਹੈ, ਕਿਉਂਕਿ 2012 ਦੇ ਵਿੱਚ ਜਿਹੜੀ ਸਰਕਾਰ ਬਣੀ ਹੈ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਹੁਤ ਵੱਡਾ ਹੱਥ ਸੀ, ਕਿਉਂਕਿ ਜਿਸ ਤਰ੍ਹਾਂ ਬਸਪਾ ਦਾ ਵੋਟ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇੱਕ ਸਟ੍ਰੈਟਜੀ ਸੀ, ਦੁਆਬੇ 'ਚ ਵਧਵਾਇਆ ਗਿਆ, ਕਈ ਸੀਟਾਂ 'ਤੇ ਕਾਂਗਰਸ ਹਾਰ ਗਈ ਉਹਦੇ ਕਰਕੇ, ਔਰ ਸਰਕਾਰ ਕੁਛ ਹੀ ਜਿਹੜੀਆਂ ਸੀਟਾਂ ਦੇ ਉੱਤੇ ਜਿੱਤ ਕੇ ਸਰਕਾਰ ਬਣਾ ਲਈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇੱਕ ਬੜੀ ਅੱਛੀ ਸਟ੍ਰੈਟਜੀ ਸੀ, ਉਹ ਪੋਲੀਟੀਕਲ ਸਟ੍ਰੈਟਜੀ ਸੀ। ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਆਸ-ਪਾਸ ਮੰਡਲੀ ਨੇ ਘੇਰ ਕੇ ਗੁੰਮਰਾਹ ਕੀਤਾ, ਜੋ ਉਹਨਾਂ ਕੋਲ ਕਰਵਾਇਆ, ਉਹਦੇ ਨਾਲ ਸਿੱਖ ਪੰਥ ਦਾ ਘਾਣ ਵੀ ਹੋਇਆ, ਬਹੁਤ ਰੋਸ਼ ਵੀ ਹੋਇਆ ਔਰ ਲੋਕਾਂ ਦੇ ਵਿੱਚ ਗੁੱਸਾ ਵੀ ਇਸ ਚੀਜ਼ ਦਾ ਫੈਲਿਆ। ਤੁਸੀਂ ਦੇਖਿਆ ਕਈ ਜਗ੍ਹਾ ਲੋਕ ਵੀਡੀਓ 'ਚ ਵੀ ਬਾਅਦ 'ਚ ਵਾਇਰਲ ਹੋਈਆਂ, ਬੜਾ ਔਖਾ ਟਾਈਮ ਕੱਢਿਆ ਕਿ ਗੁਰਦੁਆਰੇ ਸਾਹਿਬ ਦੇ ਵਿੱਚ ਵੀ ਸੰਗਤਾਂ ਇਹਨਾਂ ਦੇ ਖਿਲਾਫ ਖੜ੍ਹੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਔਰ ਹਜੇ ਵੀ ਜਿਹੜਾ ਦੇਖੋ ਜਿੱਥੇ ਸਿੱਖ ਪੰਥ ਦੀ ਗੱਲ ਆਉਂਦੀ ਹੈ, ਮੈਂ ਇਹ ਸਮਝਦਾ ਕਿ ਸਿਆਸਤ ਬਾਅਦ ਹੋਣੀ ਚਾਹੀਦੀ ਹੈ। ਸਿੱਖ ਪੰਥ ਦੀ ਤੁਸੀਂ ਪਾਰਟੀ ਹੋ, ਤੁਸੀਂ ਭਾਰਤੀ ਜਨਤਾ ਪਾਰਟੀ ਤੋਂ ਸਿੱਖਿਆ ਲਵੋ। ਹਿੰਦੂ ਧਰਮ ਲਈ ਅੱਜ ਵੀ ਭਾਰਤੀ ਜਨਤਾ ਪਾਰਟੀ ਹਿੰਦੂਤਵ ਦੇ ਏਜੰਡੇ 'ਤੇ ਡਟ ਕੇ ਖੜ੍ਹੀ ਆ। ਸਰਕਾਰ ਜਾਂਦੀ ਚੱਲ ਜੇ, ਲੇਕਿਨ ਉਹਨਾਂ ਦਾ ਏਜੰਡਾ ਵਨ ਟਰੈਕ ਹੈ ਕਿ ਅਸੀਂ ਇਸ ਹਿੰਦੁਸਤਾਨ ਦੇ ਵਿੱਚ ਹਿੰਦੂ ਨੂੰ ਸਟਰੋਂਗ ਕਰਨਾ, ਔਰ ਉਹਦੇ ਨਾਲ ਸਟਰੋਂਗ ਹੋਇਆ ਵੀ ਆ। ਔਰ ਤੁਸੀਂ ਇਹਦੇ ਨਾਲ ਜਿੱਦਣ ਦੀ ਜਨਸੰਘ ਤੋਂ ਭਾਰਤੀ ਜਨਤਾ ਪਾਰਟੀ ਤਬਦੀਲ ਹੋਈ ਹੈ, ਇੱਕੋ ਏਜੰਡੇ ਨੂੰ ਲੈ ਕੇ ਚੱਲੀ ਹੈ ਤੇ ਅੱਜ ਵੀ ਉਹ ਹਿੰਦੂਆਂ ਦੀ ਫੇਵਰ 'ਚ ਖੜ੍ਹੀ ਹੈ। ਆਪਣੇ ਪੰਥ ਦੇ ਨਾਲ ਖੜ੍ਹੇ ਹੋਵੋ। ਆਪਾਂ ਅਫਸਰਾਂ ਤੋਂ ਕੀ ਲੈਣਾ, ਅਫਸਰ ਤਾਂ ਆਉਂਦੇ ਜਾਂਦੇ ਆ, ਅੱਜ ਹੈਗੇ ਕੱਲ੍ਹ ਨਹੀਂ ਹੈਗੇ। ਲੇਕਿਨ ਜਦੋਂ ਤੁਸੀਂ ਪੰਥ ਦੇ ਨਾਲ ਖੜ੍ਹੇ ਹੋ, ਜਿਹੜੇ ਪੰਥ ਨੇ ਤੁਹਾਡੀ ਸਰਕਾਰ ਬਣਾਈ ਹੈ, ਜਿਹਨੇ ਤੁਹਾਨੂੰ ਆਸਾਂ ਨਾਲ ਵੇਖਿਆ, ਜਿਨ੍ਹਾਂ ਨੇ ਤੁਹਾਡੇ ਵੱਲ ਨਜ਼ਰਾਂ ਚੱਕ ਕੇ ਦੇਖਿਆ ਕਿ ਸਾਨੂੰ ਇਹਨਾਂ ਕੋਲੋਂ ਇਨਸਾਫ ਮਿਲਣਾ, ਸਾਡੀਆਂ ਮਸਲੇ ਇਹਨਾਂ ਨੇ ਹੱਲ ਕਰਾਉਣੇ ਆ। ਕਿਉਂਕਿ ਪੰਜਾਬ ਦੇ ਇਕੱਲਾ ਮਸਲਾ ਜਿਹੜਾ ਨਾ ਸਿੱਖੀ ਦਾ ਮਸਲਾ ਨਹੀਂ ਹੈ, ਪੰਜਾਬ ਦਾ ਇੱਕ ਸਿੱਖ ਸਟੇਟ ਹੋਣ ਦੇ ਨਾਲ ਨਾਲ ਪੰਜਾਬ ਦੇ ਬਹੁਤ ਮਸਲੇ ਆ। ਪੰਜਾਬ ਇੱਕ ਬਾਰਡਰ ਸਟੇਟ ਹੈ, ਪਾਕਿਸਤਾਨ ਦੀ ਹਮੇਸ਼ਾ ਸ਼ਰਾਰਤ ਰਹਿੰਦੀ ਹੈ, ਡਰੱਗਸ ਉੱਧਰੋਂ ਆਉਂਦੀਆਂ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇੱਥੇ ਦਾ ਨੌਜਵਾਨ ਜਿਹੜਾ, ਉਹਨਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਪ੍ਰਸਾਰ ਤੁਸੀਂ ਦੇਖ ਰਹੇ ਹੋ। ਪੰਜਾਬ ਦਾ ਜਿਹੜਾ ਨੌਜਵਾਨ ਹੈ, ਤੁਸੀਂ ਅੱਜ ਉਹਨਾਂ ਨਾਲ ਗੱਲ ਕਰੋ ਸਿੱਖੀ ਦੇ ਇਤਿਹਾਸ ਬਾਰੇ, ਤੁਹਾਨੂੰ 5% ਨੌਜਵਾਨ ਹੀ ਸਿੱਖਾਂ ਦੀ ਹਿਸਟਰੀ ਜਿਹੜੀ ਹੈ, ਇੱਕ ਜੁਝਾਰੂ ਹਿਸਟਰੀ ਜਿਹੜੀ ਪੰਜਾਬ ਦਾ ਇਤਿਹਾਸ ਹੈ, ਉਹਦੇ ਬਾਰੇ ਪਤਾ ਹੋਣਾ। ਅੱਜ ਤੁਸੀਂ ਇੱਕ ਵਾਰ ਜ਼ਰੂਰ, ਮੈਂ ਤੁਹਾਨੂੰ ਕਹਿੰਦਾ, ਮਾਈਕ ਲੈ ਕੇ ਨਾ ਤੁਸੀਂ ਨੌਜਵਾਨਾਂ 'ਚ ਪੁੱਛਿਓ, ਇੱਕ ਵਾਰ ਜ਼ਰੂਰ ਪੁੱਛਿਓ ਬਈ ਪੰਜਾਬ ਦੇ ਸਿੱਖਾਂ ਦਾ ਕਿੰਨਾ ਯੋਗਦਾਨ ਆਜ਼ਾਦੀ 'ਚ ਰਿਹਾ ਅਤੇ ਸਿੱਖ ਇਤਿਹਾਸ ਕੀ ਆ, ਅਕਾਲੀ ਦਲ ਦਾ ਜਨਮ ਕਿੱਦਾਂ ਹੋਇਆ, ਗੁਰਦੁਆਰਾ ਸੁਧਾਰ ਲਹਿਰ ਕਿੱਦਾਂ ਚੱਲੀ, ਕੂਕਾ ਅੰਦੋਲਨ ਕਿੱਦਾਂ ਚੱਲਿਆ, ਕਿੱਦਾਂ ਮਸੰਦਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ ਗਏ। ਇਹ ਸਾਰੀਆਂ ਚੀਜ਼ਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ। ਅਤੇ ਇਹ ਨੌਜਵਾਨ ਪੀੜ੍ਹੀ ਨੂੰ ਇਸ ਇਤਿਹਾਸ ਦੇ ਨਾਲ ਜੋੜਨ ਦਾ ਜ਼ਿੰਮਾ ਕਿਹਦਾ ਹੁੰਦਾ? ਜ਼ਿੰਮਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਔਰ ਉਹਨੂੰ ਸਿੱਖੀ ਦਾ ਪ੍ਰਸਾਰ ਕਰੋ, ਪ੍ਰਚਾਰ ਕਰੋ। ਸਿੱਖ ਕੌਮ ਜਿਹੜੀ ਹੈ ਉਹ ਆਪਣੇ ਧਰਮ ਦੇ ਨਾਲ ਆਪਣਾ, ਦੇਖੋ ਗੱਲ ਪਤਾ ਕੀ ਹੈ, ਮੈਂ ਜੇ ਸੋਚਾਂ ਆਪਣੇ ਨਿੱਜੀ ਤੌਰ ਦੇ ਉੱਤੇ ਕਿ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਮਹਾਤਮਾ ਗਾਂਧੀ ਦਾ ਯੋਗਦਾਨ ਮੈਂ ਸਮਝਦਾ ਘੱਟ ਸੀ, ਸਿੱਖਾਂ ਦਾ ਜ਼ਿਆਦਾ ਸੀ। ਜੇ ਭਗਤ ਸਿੰਘ ਵਰਗੇ, ਸੁਖਦੇਵ ਸਿੰਘ ਵਰਗੇ, ਰਾਜਗੁਰੂ ਵਰਗੇ, ਸ਼ਹੀਦ ਊਧਮ ਸਿੰਘ ਵਰਗੇ ਨਾ ਕ੍ਰਾਂਤੀਕਾਰੀ ਹੁੰਦੇ ਤੇ ਤੁਸੀਂ ਸਮਝਦੇ ਦੇਸ਼ ਆਜ਼ਾਦ ਹੋ ਜਾਂਦਾ? ਅੰਗਰੇਜ਼ ਡਰ ਜਾਂਦੇ। ਅੰਗਰੇਜ਼ ਡਰੇ ਗੋਲੀਆਂ ਤੋਂ, ਕਿਉਂਕਿ ਇਹਨਾਂ ਨੇ ਨੌਜਵਾਨਾਂ 'ਚ ਖੂਨ ਪੈਦਾ ਕਰਤਾ, ਗਰਮ ਖੂਨ ਕਰਤਾ। ਔਰ ਕਿੱਥੋਂ ਸੀ? ਪੰਜਾਬ ਤੋਂ। ਸਾਰੀ ਲਹਿਰ ਪੰਜਾਬ ਦੀ ਸੀ, ਉਹ ਸਿੱਖਾਂ ਦੀ ਲਹਿਰ ਸੀਗੀ ਬੇਸਿਕਲੀ, ਲੇਕਿਨ ਉਹਨੂੰ ਡਿਲਿਊਟ ਕੀਤਾ ਹੋਇਆ, ਉਹਨੂੰ ਡਿਲਿਊਟ ਕੀਤਾ ਹੋਇਆ। ਔਰ ਅੱਜ ਵੀ ਉਸ ਚੀਜ਼ ਦੇ ਵਿੱਚ ਤੁਸੀਂ ਦੇਖੋ ਕਿ ਮੈਂ ਤਾਂ ਸਮਝਦਾ ਕਿ ਅੱਜ ਵੀ ਅੱਧੇ ਲੋਕ ਘੱਟੋ ਘੱਟ ਅਕਾਲੀ ਦਲ ਨੂੰ ਇਸ ਚੀਜ਼ 'ਤੇ ਸਟੈਂਡ ਲੈਣਾ ਚਾਹੀਦਾ ਵੀ ਦੱਸੋ ਤੁਸੀਂ ਭਗਤ ਸਿੰਘ ਨੂੰ ਕਈ ਲੋਕ ਜਿਹੜੇ ਆ ਅੱਜ ਵੀ ਟੈਰਰਿਸਟ ਕਹਿੰਦੇ ਆ, ਕਿੱਦਾਂ ਕਹਿੰਦੇ ਹੋ ਯਾਰ? ਉਹਨੇ ਆਜ਼ਾਦੀ ਲਈ ਸੰਘਰਸ਼ ਕੀਤਾ, ਉਹਨੇ ਦੇਸ਼ ਲਈ ਸੰਘਰਸ਼ ਕੀਤਾ।
ਉਹ ਲੋਕ ਆਪਣੇ ਆਪ ਨੂੰ ਅਕਾਲੀ ਵੀ ਕਹਿੰਦੇ ਆ।
ਹਾਂ, ਅਕਾਲੀ ਵੀ ਕਹਿੰਦੇ। ਫਿਰ ਤੁਸੀਂ ਇਹ ਦੇਖੋ, ਆਪਾਂ ਜੇ ਅੱਜ ਬਾਰਡਰ ਬੈਲਟ 'ਤੇ ਚੱਲ ਜਾਈਏ, ਜਾ ਕੇ ਦੇਖੋ ਧਰਮਾਂਤਰ ਕਿੰਨਾ ਹੋਇਆ, ਠੀਕ ਹੈ ਨਾ? ਇਹ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਨਾ ਮੇਰੀ ਹੈ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ, ਲੇਕਿਨ ਉੱਥੇ ਜਾ ਕੇ ਮਿਸ਼ਨਰੀ ਸਿੱਖ ਕਾਲਜਸ ਖੋਲ੍ਹੋ, ਮਿਸ਼ਨਰੀ ਆਪਣਾ ਪ੍ਰਸਾਰ ਕਰੋ, ਪ੍ਰਚਾਰ ਕਰੋ, ਗੁਰੂ ਘਰਾਂ ਜੁੜੋ। ਮੈਂ ਉਹੀ ਤੁਹਾਨੂੰ ਦੱਸ ਰਿਹਾ, ਗੁਰੂ ਘਰਾਂ ਦੇ ਵਿੱਚ ਸੇਵਾ ਦੀ ਭਾਵਨਾ ਘਟੀ ਜਾ ਰਹੀ ਹੈ ਡੇਰਿਆਂ ਵੱਲ। ਆ ਤੁਸੀਂ ਨਿੱਜੀ ਚਰਚ ਸ਼ੁਰੂ ਹੋ ਚੁੱਕੀਆਂ ਵਾ, ਠੀਕ ਹੈ ਨਾ? ਤੁਸੀਂ ਦੇਖੋ ਨਿੱਜੀ ਚਰਚਾਂ 'ਚ 10-10 ਹਜ਼ਾਰ ਬੰਦਾ ਜਾ ਰਿਹਾ, ਅੰਮ੍ਰਿਤ ਛਕੇ ਬੰਦੇ ਜਾ ਰਹੇ। ਯਾਰ ਕਿੱਥੇ ਆਪਾਂ ਕਿਹੜੀ ਕਿੱਧਰ ਆਪਾਂ ਸਿੱਖੀ ਨੂੰ ਲੈ ਕੇ ਕਿੱਧਰ ਜਾ ਰਹੇ ਹਾਂ? ਅਤੇ ਇਹਦਾ ਜ਼ਿੰਮੇਦਾਰ ਕੌਣ ਹੈ? ਇਹਦਾ ਜ਼ਿੰਮੇਦਾਰ ਸਿਰਫ ਉਹੀ ਹੈ ਜਿਨ੍ਹਾਂ ਦੇ ਕੋਲ ਧਰਮ ਦੇ ਪ੍ਰਸਾਰ ਔਰ ਪ੍ਰਚਾਰ ਦੀ ਜ਼ਿੰਮੇਦਾਰੀ ਹੈ।
ਬਿਲਕੁਲ। ਔਰ ਮੇਰਾ ਸਵਾਲ ਉਸ ਸਮੇਂ ਤੋਂ ਹੈ ਜਦੋਂ ਤੁਸੀਂ ਗੱਲ ਆਖੀ ਸੀਗੀ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ, ਯਾਨੀ ਕਿ ਜੋ ਕੁਝ ਵੀ ਜਿਹੜਾ ਖਿਤਾਬ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ, ਉਹ ਹੁਣ ਜੇ ਵਾਪਸ ਮੰਗਿਆ ਜਾ ਰਿਹਾ ਤਾਂ ਉਹ ਪੁੱਤਰ ਦੇ ਕਿੱਤਿਆਂ ਦੇ ਉੱਤੇ ਮੰਗਿਆ ਜਾ ਰਿਹਾ। ਜੋ ਉਸ ਤੋਂ ਬਾਅਦ ਹੋਇਆ, 2015 ਤੋਂ ਬਾਅਦ ਸਭ ਕੁਝ ਹੋਇਆ, ਉਸ ਕਰਕੇ ਪ੍ਰਕਾਸ਼ ਸਿੰਘ ਬਾਦਲ ਤੋਂ ਉਹਨਾਂ ਦਾ ਖਿਤਾਬ ਵਾਪਸ ਮੰਗਿਆ ਜਾ ਰਿਹਾ।
ਦੇਖੋ, ਗਲਤੀਆਂ ਤਾਂ ਹੋਈਆਂ, ਇਹ ਐਵੇਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਈ ਵਾਰ ਕਿਹਾ ਕਿ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਉਹਨੂੰ ਮਾਫ ਕੀਤਾ ਜਾਵੇ। ਗਲਤੀਆਂ ਤਾਂ ਹੋਈਆਂ, ਉਹਨਾਂ ਨੂੰ ਵੀ ਪਤਾ ਗਲਤੀਆਂ ਹੋਈਆਂ, ਲੇਕਿਨ ਗੱਲ ਇਹ ਹੈਗੀ ਹੈ ਕਿ ਉਸ ਗਲਤੀਆਂ ਤੋਂ ਆਪਾਂ ਸਬਕ ਲੈ ਕੇ ਅੱਗੇ ਕਿੱਦਾਂ ਚੱਲਣਾ ਉਹਦੇ ਵੱਲ ਦੇਖਣਾ ਚਾਹੀਦਾ। ਸਿੱਖਾਂ ਦੇ ਜਿਹੜੇ ਜ਼ਖਮ ਹੈ ਅੱਲੇ ਹੈ, ਮੈਂ ਸਮਝਦਾ ਕਿ ਸਿੱਖਾਂ ਦੇ ਨਹੀਂ ਹੈ, ਉਹ ਸਾਡੇ ਵੀ ਹੈ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਆਸਥਾ ਇਕੱਲੇ ਸਾਹਿਬ ਸਿੰਘ ਦੀ ਨਹੀਂ, ਸੁਰਿੰਦਰਪਾਲ ਦੀ ਵੀ ਨਾਲ ਉਨੀ ਹੀ ਆਸਥਾ ਹੈ, ਬਲਕਿ ਜ਼ਿਆਦਾ ਵੀ ਹੋ ਸਕਦੀ ਹੈ। ਔਰ ਅਸੀਂ ਵੀ ਸ਼੍ਰੀ ਗੁਰੂ ਘਰਾਂ ਦੇ ਵਿੱਚ ਜਾ ਕੇ ਸੇਵਾ ਕਰਨ ਵਾਲੇ, ਨਤਮਸਤਕ ਹੋਣ ਵਾਲੇ ਹਾਂ। ਔਰ ਦਰਦ ਜਿੰਨਾ ਕੁ ਸਾਰਿਆਂ ਨੂੰ ਹੈਗਾ ਉਨਾ ਕੁ ਸਾਨੂੰ ਵੀ ਹੈਗਾ। ਔਰ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਹੋ ਗਈਆਂ ਉਹਨੂੰ ਕਿੱਦਾਂ ਆਪਾਂ ਕਰ ਸਕਦੇ ਹਾਂ, ਇਹਦਾ ਗੱਲ ਤਾਂ ਇਹ ਹੈ ਨਾ ਬਈ ਹਜੇ ਵੀ ਜਿਹੜਾ ਕਾਰਪੋਰੇਟ ਸਿਸਟਮ ਹੈ ਆਪਣੇ ਦਿਮਾਗ 'ਤੇ ਹੀ ਰੱਖਣਾ ਕਿ ਜਿਹੜੀ ਆਸ-ਪਾਸ, ਸਭ ਤੋਂ ਪਹਿਲੀ ਗੱਲ ਹੈ, ਦੇਖੋ ਮੈਂ ਸਮਝਦਾ ਕਿ ਆਸ-ਪਾਸ ਦੀ ਜੁੰਡਲੀ ਨੂੰ ਖਤਮ ਕਰਕੇ ਟਕਸਾਲੀ ਜਿਹੜੇ ਲੀਡਰ ਨੇ ਵਾਪਸ, ਜਿਹੜੇ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਵਾਲੇ, ਗੁਰਬਾਣੀ ਨੂੰ ਮੰਨਣ ਵਾਲੇ ਲੀਡਰ ਨੇ, ਉਹਨਾਂ ਨੂੰ ਲਿਆਉਣਾ ਚਾਹੀਦਾ। ਔਰ ਉਹਨਾਂ ਨੂੰ ਅਕਾਲੀ ਦਲ ਦੇ ਪ੍ਰਧਾਨ ਨੂੰ ਚਾਹੀਦਾ ਕਿ ਉਹਨਾਂ ਕੋਲੋਂ ਸਿੱਖਿਆ ਲੈਣ, ਉਹਨਾਂ ਨੂੰ ਆਸ-ਪਾਸ ਰੱਖਣ ਕਿ ਆਪਾਂ ਕਿੱਦਾਂ ਧਰਮ ਦੇ ਬਾਰੇ ਹੋਰ ਵਧੀਆ ਕਰ ਸਕਦੇ ਹਾਂ। ਹੁਣ ਟਾਈਮ ਲੱਗੇਗਾ ਕਿਉਂਕਿ ਜ਼ਖਮ ਬੜੇ ਅੱਲੇ ਨੇ, ਇੰਨੀ ਛੇਤੀ ਹੁਣ ਜੇ ਇੱਕ ਜ਼ਖਮ ਭਰਦਾ ਤਾਂ ਦੂਜਾ ਸ਼ੁਰੂ ਹੋ ਜਾਂਦਾ। ਹਜੇ ਬੇਅਦਬੀ, ਕੋਟਕਪੂਰਾ, ਬਹਿਬਲ ਕਲਾਂ, ਹਜੇ ਇਹਨਾਂ ਚੀਜ਼ਾਂ 'ਚੋਂ ਨਿਕਲੇ ਨਹੀਂ ਹੈਗੇ ਸੀ ਅਤੇ ਗੁਰਦੇਵ ਸਿੰਘ ਕੌਂਕੇ ਵਾਲਾ ਮਾਮਲਾ ਆ ਗਿਆ। ਹੁਣ ਇਹ ਛੋਟਾ ਮਾਮਲਾ ਥੋੜ੍ਹਾ ਨਾ ਇਹਦਾ। ਅਕਾਲ ਤਖਤ ਸਾਹਿਬ ਹੁਣ ਅੱਜ ਵੀ ਜੇ ਭਾਰਤੀ ਜਨਤਾ ਪਾਰਟੀ ਨਾਲ ਇਹਨਾਂ ਦੀ ਗਠਬੰਧਨ ਦੀ ਗੱਲ ਚੱਲ ਰਹੀ ਹੈ ਅਤੇ ਜੇ ਬੰਦੀ ਸਿੰਘਾਂ ਦੀ ਰਿਹਾਈ ਤੋਂ ਬਿਨਾਂ ਇਹ ਗਠਬੰਧਨ ਕਰਦੇ ਨੇ ਤਾਂ ਉਹ ਵੀ ਤਾਂ ਸਿੱਖਾਂ ਦੇ ਜ਼ਖਮਾਂ 'ਤੇ ਲੂਣ ਛਿੜਕਣ ਵਾਲੀ ਗੱਲ ਹੈ ਨਾ। ਇੱਕ ਪਾਸੇ ਤੁਸੀਂ ਦੇਖੋ, ਰਾਜੋਆਣਾ ਨੇ ਕਿਹਾ, ਭਾਈ ਰਾਜੋਆਣਾ ਨੇ, ਕਿ ਮੈਨੂੰ ਹੁਣ ਤਾਂ ਲੋੜ ਹੀ ਹੈ ਨਹੀਂ ਗੀ ਜੀ, ਮੈਂ ਉਹ ਤਾਂ SGPC ਤੋਂ ਗੁੱਸਾ ਕੱਢਦਾ ਪਿਆ। ਫਿਰ ਤੁਸੀਂ ਜਿਹੜਾ ਹੁਣ ਤੁਸੀਂ ਤਰਲੋ ਮੱਛੀ ਹੁੰਦੇ ਪਏ ਹੋ, ਅਤੇ ਇਹ ਵੀ ਤਾਂ ਸਿੱਖੀ ਦਾ ਇੱਕ ਕਿਸਮ ਦਾ ਸਿੱਖਾਂ ਦੇ ਰੋਸ਼ ਵਾਲੀ ਗੱਲ ਹੈ ਬਈ ਇੱਕ ਸਾਲ ਤੋਂ ਧਰਨਾ ਲਗਾ ਕੇ ਬੈਠੇ ਨੇ, ਠੰਡ ਗਰਮੀਆਂ ਦੇ ਵਿੱਚ ਦੇਖੋ ਬੈਠੇ ਹੋਏ ਨੇ, ਬੰਦੀ ਸਿੰਘਾਂ ਦੀ ਰਿਹਾਈ ਲਈ ਬੈਠੇ ਨੇ। ਜੇ ਉਹਦੇ ਵਿੱਚ ਅੱਜ ਵੀ ਉਸ ਸੰਘਰਸ਼ ਦੇ ਉੱਤੇ ਜਾ ਕੇ ਤੁਸੀਂ ਉਹਨਾਂ ਨਾਲ ਜਿਹੜਾ ਵਾ ਸਮਝੌਤਾ ਉਹਨਾਂ ਦਾ ਸਿਰੇ ਚੜ੍ਹਦਾ, ਅਤੇ ਬਟ ਨੈਚੁਰਲ ਹੈਗਾ ਕਿ ਇਹਦੇ ਵਿੱਚ ਤਾਂ ਸਿੱਖਾਂ ਦੇ ਵਿੱਚ ਰੋਸ਼ ਪੈਦਾ ਹੋਏਗਾ ਹੀ। ਔਰ ਦੇਖੋ, ਡਿਮਾਂਡ ਕਰਨਾ ਉਹਨਾਂ ਦਾ ਕੰਮ ਹੈ ਜਿਨ੍ਹਾਂ ਨੇ ਕੀਤੀ, ਮੈਂ ਉਹਦੇ ਉੱਤੇ ਗੱਲ ਨਹੀਂ ਕਰਨਾ ਚਾਹੁੰਦਾ ਕੌਮ ਵਾਪਸੀ ਦੀ, ਲੇਕਿਨ ਇਹ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਉਨੀਆਂ ਗਲਤੀਆਂ ਨਹੀਂ ਹੋਈਆਂ ਜਿੰਨੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਟੈਨਿਊਰ 'ਚ ਹੋਈਆਂ। ਜਦੋਂ ਡਿਪਟੀ ਚੀਫ ਮਿਨਿਸਟਰ ਬਣੇ ਨੇ ਉਹਨਾਂ ਕੋਲ ਕਾਫੀ ਗਲਤੀਆਂ ਹੋਈਆਂ ਨੇ। ਹੁੰਦਾ ਵੀ ਹੋ ਵੀ ਜਾਂਦਾ ਜਦੋਂ ਸੱਤਾ ਆਉਂਦੀ ਹੈ, ਆਸ-ਪਾਸ ਲੋਕ ਇੱਦਾਂ ਦੇ ਆ ਜਾਂਦੇ ਆ ਜਿਹੜੇ ਕਾਰਪੋਰੇਟ ਵਾਲੇ ਨੇ, ਕਿਸੇ ਨੇ ਜ਼ਮੀਨਾਂ ਕਰਨੀਆਂ, ਕਿਸੇ ਨੇ ਟਰਾਂਸਪੋਰਟ ਕਰਨੀ ਹੈ, ਕਿਸੇ ਨੇ ਕੇਬਲ ਕਰਨੀ ਹੈ, ਕਿਸੇ ਨੇ ਰੇਤਾਂ ਸੰਭਾਲਣੀਆਂ, ਇੱਦਾਂ ਦੇ ਲੋਕਾਂ ਨੇ ਆ ਕੇ ਉਸ ਕਾਰਪੋਰੇਟ ਨੂੰ ਹਾਵੀ ਕਰਤਾ। ਜਿਹੜਾ ਅਕਾਲੀ ਦਲ ਸ਼੍ਰੀ ਗੁਰਦੁਆਰਾ ਸਾਹਿਬ ਦੀਆਂ ਦਰੀਆਂ ਤੋਂ ਚੱਲਦਾ ਸੀ, ਉਹ ਅਕਾਲੀ ਦਲ ਰੈਡੀਸਨ ਹੋਟਲਾਂ ਤੋਂ ਚੱਲਣ ਲੱਗ ਪਿਆ।
ਪਰ ਗੱਲ ਉੱਥੇ ਖੜ੍ਹਦੀ ਹੈ ਨਾ, ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਖਿਤਾਬ ਦਿੱਤਾ ਗਿਆ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੇਖਦੇ ਹੀ ਪਏ ਹੋਣੇ ਉੱਥੇ ਜਥੇਦਾਰ ਸਾਹਿਬ ਕਿ ਕੀ ਕੁਝ ਚੱਲਦਾ ਪਿਆ, ਕੀ ਡਿਸਕਸ਼ਨਸ ਹੋ ਰਹੀਆਂ ਨੇ, ਤੇ ਹੁਣ ਵਾਪਸ ਲੈ ਲੈਣ।
ਨਹੀਂ, ਜੇ ਜਿਨ੍ਹਾਂ ਨੇ ਤਾਂ ਲੈਣਾ ਸੀ ਉਹਨਾਂ ਨੂੰ ਤਾਂ ਹੁਣ ਉਹਨਾਂ ਨੇ ਚੇਂਜ ਕਰ ਦਿੱਤਾ, ਠੀਕ ਹੈ ਨਾ। ਉਹ ਹੁਣ ਮੈਂ ਨਾਂ ਨਹੀਂ ਲੈਂਦਾ, ਬੜੇ ਸਤਿਕਾਰਯੋਗ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੂੰ ਚੇਂਜ ਵੀ ਕੀਤਾ ਗਿਆ। ਇਹ ਸਵਾਲ ਦੇ ਜਵਾਬ ਦੇ ਵਿੱਚ ਹੀ ਕਈ ਸਵਾਲਾਂ ਦੇ ਜਵਾਬ ਹੈ।
ਠੀਕ ਹੈ। ਅੱਛਾ, ਅੰਤ ਦੇ ਵਿੱਚ ਬਸ ਆਹੀ ਦੱਸ ਦਿਓ ਕਿ ਜੋ ਇਹ ਹੁਣ ਸਵਾਲ ਖੜਾ ਹੁੰਦਾ ਕਿ ਵਾਪਸ ਲੈ ਲੈਣਾ ਚਾਹੀਦਾ ਆ, ਤੁਹਾਨੂੰ ਲੱਗਦਾ ਕਿ ਹੁਣ ਲੈ ਲੈਣਾ ਚਾਹੀਦਾ ਆ? ਇਹ ਵੀ ਇੱਕ ਰੌਂ ਬਣਿਆ ਹੋਇਆ।
ਨਹੀਂ, ਦੇਖੋ ਪਤਾ ਕੀ ਹੈ, ਜਿਹੜੀ ਮੈਂ ਗੱਲ ਕਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਆਪਣਾ ਕਾਰਜਕਾਲ ਬਹੁਤ ਅੱਛਾ ਰਿਹਾ। ਇੱਕ ਹਾਂ ਪੱਖੀ ਪੰਜਾਬੀ ਸੂਬੇ ਲਈ, ਪੰਜਾਬ ਲਈ ਜੇਲ੍ਹਾਂ ਵੀ ਗਏ ਨੇ, ਸਿੱਖਾਂ 'ਚ ਵੀ ਗਏ ਨੇ। ਮੈਂ ਕਹਿੰਦਾ ਕਿ ਉਹਨਾਂ ਦੇ ਹੁਣ ਜਾਣ ਤੋਂ ਬਾਅਦ ਇੱਦਾਂ ਦੀਆਂ ਗੱਲਾਂ ਨੂੰ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਮੇਰੀ ਆਪਣੀ ਨਿੱਜੀ ਰਾਏ ਹੈ। ਬਾਕੀ ਸਿੱਖ ਸੰਸਥਾਵਾਂ ਦਾ ਆਪਣਾ, ਸਿੱਖਾਂ ਦਾ ਆਪਣਾ ਰੋਸ਼ ਹੈ, ਉਹਨਾਂ ਦਾ ਰੋਸ਼ ਜਾਇਜ਼ ਵੀ ਹੋ ਸਕਦਾ, ਲੇਕਿਨ ਜਿਹੜੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਉਹ ਸਿੱਖੀ ਲਈ ਉਹਨਾਂ ਨੇ ਸੰਘਰਸ਼ ਕੀਤਾ ਵੀ ਹੈ। ਲੇਕਿਨ ਗੱਲ ਇਹ ਹੈ ਕਿ ਜਿਨ੍ਹਾਂ ਕੋਲ ਗਲਤੀਆਂ ਹੋਈਆਂ, ਹਰਜਾਨਾ ਤਾਂ ਉਹਨਾਂ ਤੋਂ ਲੈਣਾ ਚਾਹੀਦਾ।
ਬਿਲਕੁਲ, ਇਹ ਉਹ ਟੌਪਿਕ ਹੈਗਾ ਜਿਸ ਨੂੰ ਲੈ ਕੇ ਆਏ ਦਿਨ ਚਰਚਾਵਾਂ ਹੁੰਦੀਆਂ ਪਈਆਂ ਨੇ ਔਰ ਇਸ ਮਾਮਲੇ ਦੇ ਵਿੱਚ ਤੁਹਾਡੀ ਵੀ ਕੀ ਰਾਏ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਅਕਾਲ ਚਲਾਣਾ ਕਰ ਚੁੱਕੇ ਨੇ, ਉਹਨਾਂ ਦੇ ਕੋਲੋਂ ਇਹ ਖਿਤਾਬ ਵਾਪਸ ਲੈ ਲੈਣਾ ਚਾਹੀਦਾ ਆ? ਇਹਦਾ ਜਵਾਬ ਤੁਸੀਂ ਵੀ ਦੱਸਣਾ ਨਾ ਭੁੱਲਣਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਾਲਾਤ ਕਿਸ ਹੱਦ ਤੱਕ ਤੀਵਰ ਹੁੰਦੇ ਨੇ, ਇਹ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.